ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਦੋ ਦਿਨ ਤੇ ਜੀ ਮੌਸਮ ਨੇ ਫੇਰ ਕਰਵਟ ਬਦਲੀ ਵੀ ਹੈ ਜੀ। ਦੱਖਣ ਨੇ ਚੱਲ ਚੱਲ ਉਹ ਬੁਰਾ ਹਾਲ ਕਰਿਆ ਵਾ। ਜੇ ਘਰ ਦੇ ਅੰਦਰ ਵੜ ਜਾਂਦੇ ਆ ਤਾਂ ਹਵਾ ਨਹੀਂ ਲੱਗਦੀ ਤੇ ਗਰ ਗਰਮੈਸ਼ ਇੰਨੀ ਹੋ ਜਾਂਦੀ ਵੀ ਪੁੱਛੋ ਕੁਛ ਨਾ। ਹਾਲਾਤ ਬਦ ਤੋਂ ਬੱਤਰ ਹੁੰਦੇ ਜਾਂਦੇ ਆ। ਇੱਕ ਜਿਹੜਾ ਸਾਡੇ ਇੱਥੇ ਅਨੰਦਪੁਰ ਸਾਹਿਬ ਦੀ ਧੀ ਸੀ ਜੀ, ਉਹ ਹਿਮਾਚਲ 'ਚ ਪਤਾ ਨਹੀਂ ਕੋਈ ਰਾਮਪੁਰਾ ਪਿੰਡ ਆ ਦੱਸਣ ਦੇ ਅਕੋਰਡਿੰਗ, ਉੱਥੇ ਵਿਆਹੀ ਹੋਈ ਸੀ ਤੇ ਕਹਿੰਦੇ ਸਰਕਾਰੀ ਜੋਬ ਕਰਦਾ ਜੀ ਮੁੰਡਾ, ਫੌਜੀ ਹੈ। ਤੇ ਮਾਂ ਬਾਪ ਨੇ ਆਪਣੀ ਧੀ ਦੇਖ ਪਰਖ ਕੇ ਉਹਨਾਂ ਨੂੰ ਸੌਂਪੀ ਸੀ, ਸਮਝ ਲਓ ਮੈਰਿਜ ਕਰਕੇ ਲੈ ਗਏ ਸੀ। ਪਤਾ ਨਹੀਂ ਕਿਹੋ ਜਿਹਾ ਟਾਈਮ ਉਹਨੇ ਵਿਚਾਰੀ ਨੇ ਉੱਥੇ ਬਤੀਤ ਕੀਤਾ, ਕਿਹੋ ਜਿਹਾ ਨਹੀਂ, ਹੁਣ ਇਹ ਪਰਮਾਤਮਾ ਹੀ ਜਾਣਦਾ। ਬਹੁਤ ਨਿਊਜ਼ ਚੱਲ ਰਹੀ ਹੈ ਵੀ ਉਹਨੂੰ ਦਵਾਈ ਖਿਲਾਤੀ, ਵਿਚਾਰੀ ਆਪਣਾ ਸੰਸਾਰਕ ਯਾਤਰਾ ਪੂਰੀ ਕਰ ਗਈ। ਪਰਮਾਤਮਾ ਭਾਈ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਤੰਦਰੁਸਤੀ ਤਾਂ ਹੁਣ ਖਤਮ, ਉਹਦਾ ਕੰਮ ਹੋ ਗਿਆ ਜਿਹੜਾ ਕੁਛ ਹੋਣਾ ਤਾਂ, ਪਰ ਹੁਣ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਤਾਂ ਹੀ ਕਹਿੰਦੇ ਵੀ ਸਭ ਤੋਂ ਪਹਿਲਾਂ ਆਪਾਂ ਅੱਜ ਕੱਲ੍ਹ ਲੋਕਾਂ ਦੀ ਥਿੰਕਿੰਗ ਪਤਾ ਰਿਸ਼ਤਾ ਕਰਨ ਲੱਗੇ ਕੀ ਆ, ਵੀ ਕੋਠੀਆਂ ਹੋਣੀਆਂ ਚਾਹੀਦੀਆਂ ਜੀ, ਜੇ ਹੋਣਾ ਚਾਹੀਦਾ ਉਹ ਹੋਣਾ ਚਾਹੀਦਾ ਹੈ, ਵੀ ਤਾਂ ਅਸੀਂ ਉੱਥੇ ਧੀ ਨੂੰ ਤੋਰਾਂਗੇ। ਪਰ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਅਗਲੇ ਦੀ ਰੂਹ ਦੇਖੋ ਬੰਦੇ ਦੀ ਕਿੱਦਾਂ ਦੀ ਹੈ, ਕਿੱਦਾਂ ਦੁਨੀਆ 'ਚ ਵਿਚਰਦਾ ਹੈ, ਕਿੱਦਾਂ ਨਹੀਂ। ਜੈਸਮੀਨ ਦਾ ਅਸੀਂ ਰਿਸ਼ਤਾ ਕੀਤਾ ਸੀ ਨਾ, ਤਾਂ ਮੈਨੂੰ ਵੀ ਸਮਝ ਲਓ ਵੀ ਬਹੁਤ ਫੋਨ ਆਏ ਫੋਰਨ ਤੋਂ ਵੀ, ਇੱਧਰ ਤੋਂ ਵੀ, ਜਿਹੜੇ ਰਿਸ਼ਤਾ ਕਰਾਉਣਾ ਚਾਹੁੰਦੇ ਸੀ ਜੈਸਮੀਨ ਦਾ, ਵੀ ਸਾਡੇ ਅਕੋਰਡਿੰਗ ਕਿਸੇ ਕੋਈ ਕੋਈ ਦਸ ਕਿੱਲੇ ਵਾਲਾ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਕੋਈ ਫੋਰਨ 'ਚ ਰਿਸ਼ਤਾ ਮੰਗ ਰਿਹਾ ਸੀ ਉਹਦਾ। ਅਤੇ ਅਸੀਂ ਚਲੋ ਆਪਣੇ ਲੋਕਲ ਵਿਆਹੀ ਹੈ, ਚਲੋ ਵੀ ਹਾਂ ਸਾਡੇ ਅੱਖਾਂ ਸਾਹਮਣੇ ਸਾਰਾ ਕੁਛ, ਉਹ ਮੁੰਡਾ ਵਰਕ ਕਰਦਾ ਰਵਿੰਦਰ ਸਾਡਾ ਪੁੱਤ ਵੀ ਮਿਹਨਤੀ ਬੰਦਾ ਹੈ। ਚਲੋ ਵਾਹਿਗੁਰੂ ਸਾਹਿਬ ਦੇ ਧੀ ਪੁੱਤ ਮਿਹਨਤ ਵਾਲੇ ਬਣਾਉਣ। ਅਤੇ ਸਮਾਂ ਨਾ ਐਸਾ ਚੱਲਦਾ ਵੀ ਹੁਣ ਰੂਹ ਕੰਬਦੀ ਆ। ਉਹ ਜਿਹੜਾ ਵਾਕਿਆ ਹੋਇਆ ਨਾ ਸੋਚ ਕੇ, ਇੰਸਟਾਗ੍ਰਾਮ 'ਤੇ ਉਹ ਵਿਚਾਰੀ ਦੀਆਂ ਇੰਨੀਆਂ ਇੰਨੀਆਂ ਸੋਹਣੀਆਂ ਰੀਲਾਂ ਪਾਈਆਂ ਵੀਆਂ ਸੀ ਉਹਦੀਆਂ, ਵੀ ਜਮਾਂ ਹੀ ਸਿੰਪਲ ਅਤੇ ਸਾਊ ਕੁੜੀ ਸੀ ਉਹ, ਅਤੇ ਉਹਦੇ ਨਾਲ ਕਿਆ ਵਾਪਰ ਗਿਆ ਇਹ ਹੁਣ ਪਰਮਾਤਮਾ ਹੀ ਜਾਣਦਾ। ਇਹਨੂੰ ਸੋਚ ਕੇ ਨਾ ਅੰਦਰ ਤੇ ਰੂਹ ਕੰਬਦੀ ਹੈ। ਅਤੇ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ, ਭਾਬੀ ਜੀ ਨਹੀਂ ਬੈਠੇ ਮਗਰ, ਜਾਣਾ ਸੀ ਜੈਸਮੀਨ ਕੋਲ ਨੂੰ ਆ ਕਿ ਉੱਦਣ ਜਿਹੜੀ ਹੁਣ ਤੁਸੀਂ ਵੀਡੀਓ ਦੇਖੀ, ਉਹ ਵੀਡੀਓ ਹੈਗੀ ਸੀ ਦੋ ਤਿੰਨ ਦਿਨ ਪੁਰਾਣੀ, ਉਹ ਪਈ ਹੈ ਅਤੇ ਚੱਲ ਰਹੀ ਸੀ ਜਿਹੜੀ, ਅਤੇ ਉੱਦਣ ਮੈਂ ਨਹੀਂ ਸੀ ਗਿਆ ਅਤੇ ਅੱਜ ਮੈਂ ਜਾਣਾ ਅਤੇ ਨਾਲ ਸੰਦੀਪ ਜਾਣਾ, ਸੰਦੀਪ ਨੇ ਜਾਣਾ। ਚਲੋ ਜੈਸਮੀਨ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੈ ਅਤੇ ਉਹਨਾਂ ਦੇ ਉੱਧਰ ਕਣਕ ਦਾ ਸੀਜ਼ਨ ਚੱਲ ਰਿਹਾ, ਵਿੱਚੇ ਤੂੜੀ ਬਣਾਉਣੀ ਹੈ, ਵਿੱਚੇ ਰਵਿੰਦਰ ਆਪਣੀ ਡਿਊਟੀ ਭੁਗਤਾ ਰਿਹਾ, ਅਤੇ ਜੈਸਮੀਨ ਨੂੰ ਅਸੀਂ ਲੈ ਕੇ ਜਾਣਾ ਤਾਂ ਚੱਲਿਆ। ਅਤੇ ਬਾਕੀ ਹੁਣ ਮੈਂ ਮਿਲਾਉਂਦਾ ਤੁਹਾਨੂੰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ। ਬਈ ਜਿਵੇਂ ਆਪਾਂ ਵੈਸੇ ਵਿੱਕੀ ਜੀ ਨੇ ਹੁਣ ਦੱਸਿਆ, ਜਿਵੇਂ ਜਿਵੇਂ ਗੱਲਾਂ ਉਹ ਕੁੜੀ ਬਾਰੇ, ਵਾਕਈ ਦਿਲ ਹਿਲਾਉਣ ਵਾਲੀਆਂ ਗੱਲਾਂ ਹੈ ਨਾ। ਕਿੰਨੀਆਂ ਇੰਸਟਾਗ੍ਰਾਮ 'ਤੇ ਚੱਲ ਰਹੀ ਹੈ ਵਿੱਕੀ ਉਹਦੀ ਵੀਡੀਓ ਕੁੜੀ ਦੀ। ਬਈ ਇੱਕ ਵਾਰ ਤਾਂ ਮਨ ਕੰਬਦਾ ਵੀ ਇੰਨੇ ਵੀ ਲੋਕ ਪਾਪੀ ਹੈਗੇ ਆ, ਵੀ ਸਮਝ ਨਹੀਂ ਲੱਗਦੀ ਹੈਗੀ ਵੀ ਇਹਨਾਂ ਦੁਨੀਆ ਦਾ ਕਿਆ ਬਣੂਗਾ ਕਿਆ ਨਹੀਂ। ਪਰਮਾਤਮਾ ਨੂੰ ਜਾਨ ਦੇਣੀ ਹੈ, ਤੁਸੀਂ ਲੇਖਾ ਦੇਣਾ ਵਾਹਿਗੁਰੂ ਨੂੰ, ਕਿਵੇਂ ਤੁਸੀਂ ਉੱਥੇ ਜਾ ਕੇ ਉਹਨੂੰ ਆਪਣਾ ਮੂੰਹ ਦਿਖਾਓਗੇ। ਅੱਵਲ ਮਾ ਤਾਂ ਇੱਥੇ ਹੀ ਤੁਹਾਡਾ ਬਾਰਾਂ ਨਤਾਰਾ ਹੈ, ਕਰਨਾ ਭਰਨਾ ਇੱਥੇ ਹੀ ਬਣਿਆ ਹੋਇਆ, ਇੱਥੇ ਹੀ ਹੋ ਜਾਣਾ ਸਾਡਾ ਨਵੇੜਾ। ਪਰ ਸੋਚ ਸਮਝ ਕੇ ਥੋੜ੍ਹਾ ਜਿਹਾ, ਵਾਕਈ ਸਹੀ ਗੱਲ ਆ ਵੀ ਕਈ ਵਾਰ ਇੱਕਣ ਆਲੇ ਦੁਆਲੇ ਦੀਆਂ ਗੱਲਾਂ ਸੁਣ ਕੇ ਇਹ ਦਿਮਾਗ ਕਈ ਵਾਰ ਕੈਚ ਕਰਦਾ ਗੱਲ ਵੀ ਵਾਹਿਗੁਰੂ ਤੂੰ ਵੀ ਸਾਨੂੰ ਸਹੀ ਰਸਤੇ ਵਿੱਚ ਰੱਖਿਆ ਵੀ ਅਸੀਂ ਆਪਣੀ ਕੁੜੀ ਨੇੜੇ ਵਿਆਹੀ। ਬਈ ਸਭ ਤੋਂ ਬੜੀ ਗੱਲ ਇਹ ਆ ਵੀ ਵਾਕਈ ਸਾਨੂੰ ਬਹੁਤ ਜ਼ਿਆਦਾ ਬਾਹਰ ਤੋਂ ਕਦੇ ਜ਼ਿਆਦਾ ਜ਼ਮੀਨ ਵਾਲੇ ਦੇ ਰਿਸ਼ਤੇ ਆਉਂਦੇ ਤੇ ਅਸੀਂ ਨਹੀਂ ਕਰੇ ਹੈਗੇ। ਬਾਕੀ ਜਿੱਥੇ ਬੰਦੇ ਦੇ ਸੰਜੋਗ ਆ, ਚਲੋ ਉੱਥੇ ਪਰਮਾਤਮਾ ਲੈ ਜਾਂਦਾ, ਕਰਨ ਕਰਾਵਣ ਆਪੇ ਆਪ ਮਾਨਸ ਕੇ ਕੁਛ ਰਾਤ, ਵੀ ਇਹ ਗੱਲ ਹੋ ਜਾਂਦੀ ਆ ਵੀ। ਪਰ ਥੋੜ੍ਹਾ ਜਿਹਾ ਲੋਕਾਂ ਨੂੰ ਸਮਝ ਕੇ ਚੱਲਣਾ ਚਾਹੀਦਾ। ਖਾਣੀ ਤਾਂ ਦੇਖੋ ਦਾਲ ਰੋਟੀ ਹੋ ਅਸਲ ਦੇ ਵਿੱਚ, ਵੀ ਆਪਾਂ ਇਹ ਕਾਹਤੇ ਨਹੀਂ ਸੋਚਦੇ ਜੇ ਘਰ ਦੇ ਵਿੱਚ ਸੋਨਾ ਪਿਆ, ਸੋਨਾ ਤਾਂ ਤੁਸੀਂ ਖਾ ਨਹੀਂ ਸਕਦੇ।
ਸਹੀ ਗੱਲ।
ਕਿਆ ਮਾਂ ਬਾਪ ਨੂੰ ਵੀ ਤੁਸੀਂ ਤੰਗ ਕਰਦੇ ਆ? ਬਈ ਧੀ ਪੁੱਤ ਤਾਂ ਹੁੰਦਾ ਹੀ ਹੁੰਦਾ ਜਿਹੜਾ ਹੁੰਦਾ। ਜਿਹੜੀ ਹੁਣ ਕੁੜੀ ਇੰਨੀ, ਪਤਾ ਨਹੀਂ ਉਹ ਕਿਹੜੇ ਹਾਲਾਤਾਂ ਦੇ ਵਿੱਚ ਉਹਨੇ ਆਪਣੀ ਜਾਨ ਦਿੱਤੀ ਆ, ਕਿਵੇਂ ਨਹੀਂ ਦਿੱਤੀ, ਵੀ ਉਹ ਤਾਂ ਪਰਮਾਤਮਾ ਹੀ ਜਾਣਦਾ ਜਾਂ ਉਹਦੇ ਮਾਂ ਬਾਪ ਜਾਣਦੇ ਆ ਜਿਨ੍ਹਾਂ ਨੇ ਆਪਣਾ ਅੰਦਰ ਤੇ ਟੁਕੜਾ ਖੋਇਆ। ਵੀ ਸਮਝ ਕਰੋ ਮਾੜੀ ਜੀ, ਸ਼ਾਇਦ ਤੁਹਾਡੇ ਮੈਨੂੰ ਲੱਗਦਾ ਜਿਨ੍ਹਾਂ ਨੇ ਇਹ ਹਾਲਾਤ ਕਰੇ ਆ, ਪਤਾ ਨਹੀਂ ਤਾਂ ਉਹਨਾਂ ਦੇ ਧੀ ਨਹੀਂ ਹੋਣੀ ਹੈਗੀ। ਮੇਰੇ ਹੁਣ ਕਹਿਣ ਦੇ ਬਾਵਜੂਦ ਤਾਂ ਇਹੀ ਆਪਾਂ ਹੋ ਸਕਦੇ ਆ, ਖਬਰੇ ਹੋਵੇ, ਪਰ ਸਮਝ ਸਮਝ ਕਿੱਥੇ ਚਲੇਗੀ ਤੁਹਾਡੀ?
ਧੀਆਂ ਤਾਂ ਦੋ ਆ ਉਹਨਾਂ ਦੇ,
ਜੇ ਤੁਹਾਡੇ ਧੀ ਪੁੱਤ ਨਾਲ ਕੋਈ ਐਂ ਕਰੇ, ਤੁਹਾਡਾ ਦਿਲ ਕਿਆ ਕਹੂਗਾ?
ਕਿਸੇ ਨਾਲ ਵੀ ਨਾ ਹੋਵੇ।
ਹਾਂ, ਪਤਾ ਨਹੀਂ ਵਾਹਿਗੁਰੂ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹੀ ਗੱਲ ਹੈ।
ਵੈਸੇ ਨਾ ਜਦ ਨਾ ਉਹਦੀ ਪਹਿਲਾਂ ਪਹਿਲਾਂ ਇੰਸਟਾਗ੍ਰਾਮ 'ਤੇ ਰੀਲ ਵਾਇਰਲ ਹੋਈ ਸੀ, ਉਹ ਕਿਆ ਕਹਿੰਦੀ ਸੀ
ਹਾਂ, ਉਹ
ਵੀ
ਵੀ ਮੇਰਾ ਹੱਥ
ਕਹਿੰਦੀ
ਮੇਰਾ ਘਰ ਵਾਲਾ ਕਹਿੰਦਾ ਤੂੰ ਇੰਸਟਾਗ੍ਰਾਮ ਚਲਾਉਣੀ।
ਹਾਂ ਜਾਂ ਜਮੀ ਸਿੰਪਲ ਕੁੜੀ ਸੀ ਵਿਚਾਰੀ, ਜਮੀ ਸੀ।
ਇੰਸਟਾਗ੍ਰਾਮ ਚਲਾਉਣੀ ਜਾਣਦੀ ਆ। ਹਾਂ, ਉਹ ਕਹਿੰਦੀ ਕਹਿੰਦੀ
ਨਹੀਂ, ਅੰਮ੍ਰਿਤ ਛਕਿਆ ਹੋਇਆ ਸੀ ਉਹਨੇ।
ਹਾਂ ਹਾਂ
ਵੀ ਮੈਂ ਇੰਸਟਾਗ੍ਰਾਮ ਨਹੀਂ ਚਲਾਉਣਾ ਜਾਣਦੀ, ਕਹਿੰਦੀ ਉਹ ਕਹਿੰਦਾ ਮੈਂ ਤਾਂ ਚਲਾ ਲੈਂਦਾ।
ਹਾਂ
ਕਹਿੰਦੀ ਕਿ ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਚਲਾ ਲੈਂਦੇ ਮੈਂ ਤੁਹਾਡੇ ਪਿੱਛੇ ਬਹਿ ਜਾਇਆ ਕਰਾਂਗੀ।
ਹਾਂ।
ਇਹ ਵੀ ਇੰਨਾ ਬੰਦਾ
ਅੱਜ ਮੇਰੇ ਤਾਂ ਅੱਖਾਂ 'ਚ ਕਸਮ ਹੀ ਗੱਲ ਆ, ਜਦ ਮੈਂ ਹੁਣ ਵੀ ਹੁਣ ਵੀ ਫੇਸਬੁੱਕ 'ਤੇ ਜਦ ਦਿਲ ਕੰਬਦਾ ਵੀ ਉਹਨੂੰ ਕਿੰਨਾ ਚਾਅ ਸੀ ਆਪਣੀ ਮੈਰਿਜ ਦਾ, ਕਿੰਨੇ ਉਹਦੇ ਅਰਮਾਨ ਸੀ ਵਿਚਾਰੀ ਦੇ, ਕਿੱਧਰ ਤੇ
ਦਿਲ ਕੰਬਦਾ, ਦਿਲ ਕੰਬਦਾ। ਹਾਂ, ਮੈਂ ਕਈ ਵਾਰ ਦੇਖਦੀ ਹੁੰਦੀ ਹਾਂ। ਹਾਂ ਹਾਂ,
ਪੰਜ ਮਹੀਨੇ ਹੀ ਤੇ ਉਹਦਾ।
ਕਿੱਡਾ ਅਰਮਾਨ ਉਹਦੇ, ਮਰਦੇ ਮਰਦੇ ਮਰੇ, ਹੌਲੀ ਹੌਲੀ ਢਹਿੰਦੇ ਢਹਿੰਦੇ ਢਹਿ ਕਿੱਥੇ ਜਾ ਕੇ ਆ ਉਹਦੇ ਨਾਲ ਭਾਣਾ ਬੀਤਿਆ।
ਬਸ ਬਸ।
ਫੋਨ ਆ ਗਿਆ ਮੈਨੂੰ ਲੱਗਦਾ ਜਸਮੀਨ ਦਾ, ਦੇਖਤਾ।
ਅੱਛਾ, ਆਪਾਂ ਕਈ ਵਾਰ ਇਹ ਵੀ ਹੋ ਜਾਂਦਾ ਵੀ ਕਿ ਇੱਕ ਹੋਰ ਵੀ ਗੱਲ ਆ ਵੀ ਆਪਾਂ ਬਹੁਤੇ ਘਰ ਬੜੇ ਘਰ ਬਾਰ ਵਿਆਹ ਦੇਖ ਕੇ ਧੀਆਂ ਪੁੱਤਾਂ ਨੂੰ ਵਿਆਹ ਤਾਂ ਦਿੰਦੇ ਆ ਧੀਆਂ ਨੂੰ, ਹੈ ਨਾ, ਪਰ ਜਿਹੜੇ ਉਹਨਾਂ ਦੇ ਹਾਲਾਤ ਹੁੰਦੇ ਆ ਨਾ, ਬਸ ਵਾਹਿਗੁਰੂ ਹੀ ਜਾਣਦਾ ਹੈ।
ਹੂੰ ਹੂੰ ਹਾਂ।
ਬਈ ਸਾਰੀ ਉਮਰ ਮਾਂ ਬਾਪ ਰੋਣਾ ਰੋਈ ਜਾਂਦਾ, ਕੋਈ ਨਸ਼ੇੜੀ ਨਿਕਲ ਜਾਂਦਾ ਬੰਦਾ, ਕੋਈ ਕਿਵੇਂ ਕੋਈ ਕਿਵੇਂ, ਬਸ ਕਿਆ ਕਰ ਸਕਦੇ ਆ।
ਹੂੰ। ਹੂੰ। ਹੂੰ।
ਸਹੀ ਗੱਲ ਹੈ।
ਇਹਦੇ ਨਾਲੋਂ ਨਾ ਬੰਦਾ ਗਰੀਬ ਹੋਵੇ, ਅੱਧੀ ਰੋਟੀ ਖਾਂਦਾ ਹੋਵੇ, ਬਈ ਅੱਧੀ ਦੂਸਰੇ ਨੂੰ ਇੱਕ ਲੇਖੇ ਦੀ ਉਹ ਗਰੀਬ ਬੰਦੇ ਦੀ ਇੰਨਾ ਹੁੰਦਾ ਨਾ, ਉਹਨੂੰ ਅਹਿਸਾਸ ਹੁੰਦਾ ਰੋਟੀ ਦਾ, ਉਹ ਅੱਧੀ ਦੂਏ ਨੂੰ ਵੀ ਦਿੰਦਾ ਵੀ ਤੂੰ ਵੀ ਖਾ ਲੈ।
ਹੂੰ। ਹੂੰ।
ਸਹੀ ਗੱਲ ਹੈ।
ਹਾਂ, ਪਤਾ ਨਹੀਂ।
ਉਧਰ ਡੈਡੀ ਬਿਮਾਰ ਕੱਲ ਦੇ, ਉਲਟੀਆਂ ਲੱਗੀਆਂ ਪਈਆਂ ਕੱਲ ਦੀਆਂ।
ਕਿਆ ਡੈਡੀ ਨੂੰ ਕਿਆ ਕਿਆ ਵੀ?
ਲੀਵਰ 'ਚ ਗਰਮੀ ਜ਼ਿਆਦਾ ਹੋ ਗਈ ਉਹਨਾਂ ਦੇ, ਰੋਟੀ ਨਹੀਂ ਖਾਂਦੇ, ਦੋ ਦਿਨ ਹੋ ਗਏ।
ਅੱਛਾ, ਚਲੋ ਜੀ। ਪਰ ਹੁਣ ਦਵਾਈ ਬੂਟੀ ਕੋਈ?
ਹੁਣ ਦਵਾਈ ਬੂਟੀ ਤਾਂ ਮੈਂ ਕਿਹਾ ਵੀ ਤੁਸੀਂ ਠੰਡੀਆਂ ਚੀਜ਼ਾਂ ਖਾਓ।
ਹੂੰ।
ਹੂੰ
ਠੰਡੀਆਂ ਚੀਜ਼ਾਂ ਜਾਂ ਕੱਚੀ ਲੱਸੀ ਦਹੀਂ 'ਚ ਚੀਨੀ ਪਾ ਕੇ, ਇਹਨੇ ਕੱਢਣੀ ਹੈ ਗਰਮੀ।
ਹੂੰ ਉਹ ਵੀ ਗੱਲ ਹੈਗੀ ਆ, ਮੈਨੂੰ ਐਂ ਲੱਗਦਾ ਵੀ ਜ਼ਿਆਦਾਤਰ ਡੈਡੀ ਤਰਬੂਜ ਖਾਵੇ।
ਹੂੰ।
ਹੁਣ
ਹਾਂ।
ਤਰਬੂਜ ਨੇ ਬਹੁਤ ਗਰਮੀ ਕੱਢ ਦੇਣੀ ਹੈ ਡੈਡੀ ਦੀ।
ਹਾਂ।
ਕਿਹਾ ਮੈਂ ਡੈਡੀ ਨੂੰ ਵੀ ਲੈ ਆਏ, ਮੰਗਾ ਲਓ।
ਬਈ ਹਾਂ, ਪੀਣੇ ਵਾਲੀਆਂ ਚੀਜ਼ਾਂ ਹੈ ਨਾ, ਬਈ ਇਹ ਦਵਾਈਆਂ ਬੂਟੀਆਂ ਹੋ ਗਈਆਂ ਕਈ ਆਪਣਾ ਕੁਛ, ਹੁਣ ਗਰਮੀ ਆ ਗਈ।
ਭਰਾ ਨੂੰ ਮੇਰੇ ਨੂੰ ਟੈਨਸ਼ਨ ਹੋਈ ਜਾਂਦੀ ਵਿਚਾਰੇ ਨੂੰ।
ਟੈਨਸ਼ਨ ਤਾਂ ਹੋ ਜਾਂਦੀ ਆ, ਮਾਂ ਬਾਪ ਦੀ ਟੈਨਸ਼ਨ ਕਿਹਨੂੰ ਨਹੀਂ ਹੁੰਦੀ।
ਹਜੇ ਮਨਪ੍ਰੀਤ ਨੂੰ ਪਤਾ ਨਹੀਂ, ਜਦ ਉਹਨੂੰ ਪਤਾ ਲੱਗਾ ਉਹਨੇ ਵੀ ਟੈਨਸ਼ਨ ਲੈ ਲੈਣੀ ਵੀ ਦੱਸ ਠੀਕ ਚੰਗਾ ਭਲਾ ਦੱਸ
ਹੂੰ।
ਹੂੰ।
ਫਿਰ ਬਿਮਾਰ ਹੋ ਜਾਂਦਾ।
ਨਹੀਂ, ਮੈਂ ਤਾਂ ਹੋਰ ਗੱਲ ਸੋਚਦੀ ਆ ਸੰਦੀਪ, ਤੂੰ ਮਾੜਾ ਮੋਟਾ ਮਿੰਨਤਾਂ ਤਰਲੇ ਕਰਕੇ ਦਸ ਕੁ ਦਿਨ ਖਾਤਰ ਡੈਡੀ ਨੂੰ ਉਰੇ ਲੈ ਕੇ ਆ।
ਉਰੇ ਗਰਮੀ ਜ਼ਿਆਦਾ।
ਇਹ ਉਰੇ ਗਰਮੀ ਜ਼ਿਆਦੀ ਆ, ਉਹਨੂੰ ਭਰੇ ਅੰਦਰੇ ਵਾੜ ਦੇਣਾ।
ਨਹੀਂ ਚੜਨਾ ਯਾਰ।
ਹੁਣ ਤਾਂ ਉੱਪਰ ਚੜ ਜਾਣੀ ਸਾਈਕਲ।
ਪੁੱਛੂੰਗੀ।
ਹੋਰ ਕਿਆ ਕਹਿਣਾ ਵੀ ਕੀ ਕਾਹਨੂੰ ਉਹ ਕਰਿਆ, ਟੈਨਸ਼ਨ ਵਾਲੀ ਆ।
ਮੰਨਣਾ ਵੀ ਨਹੀਂ ਮੰਨਣਾ ਆਪਣੇ ਉਹਨਾਂ ਨੂੰ।
ਕੁਛ ਨਾ ਉਹਨੂੰ ਬਾਥਰੂਮ ਦੀ ਦਿੱਕਤ ਆ ਜਿਹੜੀ ਮੇਨ।
ਬਾਥਰੂਮ ਦੀ ਦਿੱਕਤ ਦਾ ਤਾਂ ਕੋਈ ਚੱਕਰ ਨਹੀਂ, ਮੇਨ ਚੱਕਰ ਦਾ ਉਹਨਾਂ ਨੂੰ ਵੀ ਬਹੂ ਮੇਰੀ ਇਕੱਲੀ ਰਹਿ ਜਾਣੀ ਮਗਰ ਬਸ।
ਉਹ ਤਾਂ ਗੱਲ ਹੈਗੀ ਆ, ਹੁਣ ਮਜਬੂਰੀ ਹੈ ਨਾ, ਮਜਬੂਰੀ ਦੇ ਤੌਰ ਤੇ ਕਹਿ ਰਹੀ ਹਾਂ ਮੈਂ, ਉਹ ਤਾਂ
ਹਾਂ। ਹਾਂ।
ਵੀ ਜੇ ਜ਼ਿਆਦਾ ਢਿੱਲਾ ਹੋ ਗਿਆ ਵਿੱਕੀ, ਫਿਰ ਡਾਕਟਰਾਂ ਦੇ ਚੱਕਰ ਵੀ ਬਹੁਤ ਕੱਟਣੇ ਔਖੇ ਆ।
ਨਹੀਂ। ਫੇਰ ਉਹ ਫੇਰ ਫੇਰ ਵੀ ਤਾਂ ਮਜਬੂਰੀ ਹੋ ਜਾਣੀ ਹੈ।
ਹੁਣ ਕਿੰਨਾ ਚੱਕਰ ਕੱਟਿਆ ਸਾਲ ਆਪਾਂ ਨੂੰ ਪਤਾ।
ਫੇਰ ਹਸਪੀਟਲ ਪਿਆ ਰਹੂਗਾ ਉਹ ਘਰ, ਫੇਰ ਵੀ ਤਾਂ ਬਹੂ ਕੱਲੀ ਹੈ।
ਹੂੰ।
ਇਹ ਵੀ ਸੋਚਣਾ ਬਣਦਾ ਹੈ, ਕਿੱਥੇ ਦਵਾਈਆਂ ਬੂਟੀਆਂ ਤੇ ਬਿਨਾਂ ਸਾਰ ਦੇਣਾ। ਇੱਥੇ ਆਪਾਂ ਮਾੜਾ ਜਿਹਾ ਕਿ ਚੱਲ ਰੌਣਕ ਜੀ ਰਹੂਗੀ, ਹਾਸੀ ਤਮਾਸ਼ੇ ਤੋਂ ਬਹੁਤ ਜ਼ਿਆਦਾ ਫਰਕ ਪੈ ਜੀ ਕਰਦਾ ਹੁੰਦਾ ਬੰਦੇ।
ਹੂੰ।
ਨਾ ਹਾਸੀ ਤਮਾਸੀ ਦਾ ਡੈਡੀ ਰੌਣਕ 'ਚ ਤਾਂ ਪੂਰਾ ਰਹਿੰਦਾ ਆਪਣਾ, ਬੱਚਾ ਸਾਈਕਲ ਹੀ ਲੈ ਕੇ ਕਦੇ ਕਿਸੇ ਕੋਲ।
ਉਹ ਚੱਲ ਇਹ ਤਾਂ ਜਾਂਦੇ ਆ, ਚੱਲ ਦੇਖ।
ਹੂੰ। ਚੱਲ ਕੱਚੀ ਲੱਸੀ ਦਾ ਗਲਾਸ ਦੇ ਯਾਰ, ਮੇਰਾ ਉਹਦਾ ਨਾ ਦਿਲ ਘਬਰਾਉਂਦਾ ਅੱਜ ਦੱਖਣ ਦੀ। ਉਰੇ ਤੁਸੀਂ ਟਾਕੀਆਂ ਟੁੱਕੀਆਂ ਸਾਰੀਆਂ ਬੰਦ ਕਰਤੀਆਂ।
ਗਰਦ ਪਤਾ ਕਿਹੜੇ ਹਿਸਾਬ ਨਾਲ ਆਉਂਦੀ ਅੰਦਰ ਮਸੀ ਨਹੀਂ ਇਹਦੇ ਪਰਦੇ ਪੁਰਦੇ ਸਾਰੇ ਤਾਰ ਕੇ ਧੋ ਹੋਣੇ ਆ।
ਉਹ ਬਹੁਤ ਗਰਦ ਆਉਂਦੀ ਆ, ਨਾਲੇ ਟਾਕੀਆਂ ਸਟੀਲ ਦੀਆਂ ਹਵਾ ਨਾਲ।
ਚੱਲ ਧੋ ਦੂੰਗੇ, ਮੈਂ ਲੱਗ ਜੂੰਗਾ ਨਾਲ। ਸੌਰੀ, ਉਹ ਮੈਂ ਕਾਹਨੂੰ ਲੱਗਣਾ ਨਾਲ, ਫਸ ਗਿਆ ਤਾਂ ਫਸ ਗਿਆ ਤਾਂ ਮੈਂ ਤਾਂ
ਮੀਂਹ ਤਾਂ ਪੈ ਜਵੇ, ਮੀਂਹ ਪੈ ਜਵੇ।
ਫਸ ਗਿਆ ਤਾਂ ਮੈਂ ਤਾਂ ਗੱਲ ਕਹਿ ਕੇ। ਲੱਸੀ ਤਾਂ ਪਹਿਲੀ ਬਣੀ ਹੋਈ ਲੱਗਦੀ ਮੈਨੂੰ।
ਮੈਨੂੰ ਛੱਡ ਦੇ ਅੱਧੀ।
ਹਾਂ, ਹੋਰ ਕੁਛ ਪਹਿਲਾਂ ਕੱਚੀ ਪੱਕੀ ਬਣਾ ਲੈਂਦੀ।
ਕੱਚੀ ਲੱਸੀ ਹੈ ਇਹ। ਪੱਕੀ ਨਹੀਂ ਬਣਾਈ ਦੀ ਹੁੰਦੀ ਇਹਨੂੰ।
ਇਹ ਸੰਦੀਪ ਮੇਰੇ ਕੋਲ ਆ।
ਆ ਰਿਹਾ ਪੌੜੀਆਂ ਤੇ ਹੀ।
ਲੈ ਕੋਲ ਪਿਆ ਫੋਨ।
ਮਨਦੀਪ ਭੈਣ ਦਾ ਫੋਨ ਆਉਂਦਾ।
ਆਹ
ਕਿਹਦਾ?
ਮਨਦੀਪ ਭੈਣ ਦਾ।
ਅੱਛਾ।
ਆ ਹੁਣ ਮੇਰੇ ਕੋਲ ਆ ਗਿਆ ਉਹਦਾ ਭੈਣ ਦਾ ਫੋਨ, ਇੱਧਰ ਵੀਡੀਓ ਬਣਦੀ ਆ।
ਮੈਂ ਪਹਿਲਾਂ ਭੈਣ ਨਾਲ ਗੱਲ ਕਰ ਲਵਾਂ ਜੀ, ਫੇਰ ਕਰਦਾ ਵੀਡੀਓ ਅੱਗੇ। ਲੋ ਜੀ, ਪਹੁੰਚ ਗਏ ਸੀ ਜੈਸਮੀਨ ਕੋਲ ਜੀ।
ਪਹੁੰਚ ਗਏ ਜੀ।
ਰਵਿੰਦਰ ਵੀ ਆਏਗਾ ਜੀ, ਜੈਸਮੀਨ ਨੂੰ ਦਵਾਈ ਦਵਾਉਣ ਜਾਣਾ ਸੀ। ਉੱਧਰ ਇਹਨੇ ਟਾਈਮ ਨਾਲ ਰਵਿੰਦਰ ਵੀ ਪਹੁੰਚ ਗਿਆ ਤੇ ਅਸੀਂ ਵੀ ਪਹੁੰਚ ਗਏ।
ਤੁਸੀਂ ਹੁਣ ਭੈਣ ਜੀ ਦੀ ਖਬਰ ਲੈ ਲਈ?
ਮੈਂ ਲੈ ਲਈ ਜੀ ਭੈਣ ਜੀ ਦੀ ਖਬਰ।
ਇਹ ਰਹਿ ਗਏ ਤੇ ਜੀ ਲੇਟ। ਇਹ ਕਹਿੰਦੇ ਵੀ ਮੈਂ ਕਾਤੇ ਪਿੱਛੇ ਰਹਿ ਜਾ, ਮੈਂ ਵੀ ਆਪਣੀ ਕੁੜਮਣੀ ਦੀ ਖਬਰ ਲੈ ਆਵਾਂ ਅੱਜ।
ਹਾਂ, ਮੈਂ ਖਬਰ ਤਾਂ ਚਲੋ ਹੁਣ ਜਾ ਆਏਗਾ ਫਿਰ ਤਾਂ ਮੈਂ ਖਬਰ ਲੈ ਲੈਣੀ ਹਾਂ।
ਨਹੀਂ, ਖਬਰ ਤਾਂ ਲੈਣੀ ਚਾਹੀਦੀ।
ਵੈਸੇ ਆਇਆ ਤਾਂ ਮੈਂ ਜੈਸਮੀਨ ਕਰਕੇ ਤਾਂ ਜੈਸਮੀਨ ਦੇ ਵਿਚਾਰੇ ਦੀ ਅੱਜ ਪਿੱਠ 'ਚ ਦਰਦ ਹੋ ਰਿਹਾ ਸੀ।
ਫਿਰ
ਇੱਦਾਂ ਇੱਕ ਦੱਖਣ ਚੱਲਦਾ ਨਾ ਜਿਹੜਾ, ਇਹ ਦੱਖਣ ਬਹੁਤ ਖਰਾਬ ਕਰਦਾ ਨਿਆਣੇ ਤੇ ਸਿਆਣਿਆਂ ਨੂੰ।
ਪੁੱਤ ਬਸ ਕਰ ਪੁੱਤ, ਬਸ ਕਰ।
ਇਹ ਤਾਂ ਵਾ
ਹਾਂਜੀ ਹਾਂ।
ਜਿਹੜੇ ਸਾਡੇ ਸਾਡੇ ਵਰਗੀ ਉਮਰ ਹੈ, ਚਲੋ ਉਹ ਬੰਦਾ ਤਾਂ ਇੱਧਰ ਨੂੰ ਨਿਕਲ ਗਿਆ, ਉੱਧਰ ਨੂੰ ਨਿਕਲ ਗਿਆ, ਉਹ ਕੰਮ ਸਰ ਜਾਂਦਾ। ਤੇ ਜਿਹੜਾ ਨਿਆਣਾ ਸਿਆਣਾ, ਉਹਨੂੰ ਨਿਆਣੇ ਨੂੰ ਵੀ ਘਰ 'ਚ ਰਹਿਣਾ
ਹੂੰ
ਇਹ ਫੜ ਮਾੜਾ ਜਿਹਾ ਨਹੀਂ ਕਰ।
ਪੈਣਾ, ਸਿਆਣੇ ਨੂੰ ਵੀ।
ਹੂੰ।
ਇਹ ਦੱਖਣ ਜਿਹੜਾ ਪੂਰਾ ਬਹੁਤ ਖਰਾਬ ਕਰਦਾ। ਜਿਹਦਾ ਸੱਟਾਂ ਸੁੱਟਾਂ ਵੱਜੇ ਪੈਂਦੀਆਂ, ਉਹ ਵੀ ਦੁਖਦੀਆਂ ਹੁੰਦੀਆਂ।
ਤਾਂ ਹੀ ਮੈਂ ਵੀ ਕਹਿੰਨੀ ਇਹਨਾਂ ਨੂੰ ਕੱਲ ਦੀ ਮੇਰਾ ਬਹੁਤ ਬੁਰਾ ਹਾਲ ਆ, ਪਰ ਕਿੱਥੇ
ਹਾਂ, ਪਰ ਕਿੱਥੇ ਕਿਹਾ ਵੀ
ਉਰੇ ਆ ਜਾ ਮੇਰੇ ਕੋਲ, ਇੱਥੇ ਬਹਿ ਜਾ ਉੱਪਰ।
ਸਮਝਣਾ ਹੀ ਨਹੀਂ ਮੇਰੇ ਦੁੱਖ ਨੂੰ।
ਤੇਰੇ ਦੁੱਖ ਨੂੰ। ਮੇਰੀ ਗੱਲ ਸੁਣੋ, ਇਹਦੇ ਦੁੱਖ ਨੂੰ ਕਿਆ ਸਮਝਾ? ਚੱਲ ਭਾਈ ਤੈਨੂੰ ਦਾਖਲ ਕਰਾ ਦੇਵਾਂ ਹਸਪੀਟਲ 'ਚ।
ਦਾਖਲ ਕਰਤੇ ਹੁਣ ਸੁੱਖੀ ਸੰਦੀ ਮੈਂ।
ਫੇਰ ਹੋਰ ਕਹਿਣਾ ਕਿ ਕਿਹੋ ਜਿਹਾ ਦੁੱਖ ਹੁੰਦਾ ਮੈਨੂੰ।
ਲੈ ਹਾਂ
ਦੇਖਿਆ ਭੈਣ ਜੀ,
ਉੱਧਰ ਦੇਖ, ਉੱਧਰ ਸਿੱਖ ਉਹਨਾਂ ਤੇ ਗਿਰੇ, ਸੱਟਾਂ ਵੀ ਖਾ ਲੀਆਂ, ਫੇਰ ਵੀ ਹੱਸਦੇ ਆ ਬੈਠੇ।
ਹਾਂ,
ਮੈਂ ਤਾਂ ਰੋਂਦੀ ਤੀ।
ਨੂਰੂ ਨਾ
ਹੋਰ ਤੂੰ ਹੁਣ ਤੂੰ ਰੋਣ ਵਾਲੇ ਕੰਮ ਕਰਤਾ ਤਾਂ ਵੀਡੀਓ ਚ ਲੈ। ਇੱਕ ਇੱਕ ਮੇਰੇ ਪੈਰਾਂ
ਨਹੀਂ ਗੱਲ
ਆ ਜਾ
ਮਗਰ ਬਹੁਤ ਪਏ ਵੇ ਬੰਦੇ ਵਿੱਚ ਲੈ।
ਪੈਰਾਂ ਮਗਰ ਤਾਂ ਪਏ ਹੋਏ ਆ, ਨਾ
ਕਿਆ।
ਇਹੋ ਜਿਹੇ
ਲੱਗੇ ਝਾਮਾ ਵੀ ਫੇਰ ਸਕਦੇ ਆਪਾਂ, ਬੁਰਸ਼ ਵੀ ਫੇਰ ਸਕਦੇ ਆ।
ਨਹਾਉਂਦਾ ਤਾਂ ਮੈਂ ਵਿਸਾਖੀ ਨੂੰ ਸਾਲ ਬਾਅਦ ਜਦੇ ਨਹਾਉਣਾ,
ਬਸ ਇੱਕੋ ਡਾਇਲੋਗ, ਮੇਰੇ ਤਾਂ ਨਾ ਕੰਨ ਥੱਕ ਗਏ ਸੁਣ ਸੁਣ ਕੇ।
ਹਾਂ,
ਜਦੇ ਪੈਰ ਸਾਫ਼ ਕਰਨੇ ਜਦ ਨਹਾਉਂਗਾ ਜੀ, ਜਦ ਵਿਸਾਖੀ ਨੂੰ ਨਹਾਉਣਾ।
ਬੰਦਾ ਨਾ ਨਹਾਉਣ ਲੱਗੇ ਆਪਣੇ ਨਹਾਉਂਦੇ ਤਾਂ ਦੀਦੀ ਰੋਜ਼ ਆ, ਬਸ ਪੈ- ਪੈਰਾਂ ਤੱਕ ਬੁਰਸ਼ ਨਹੀਂ ਯਾਰ, ਹੱਥ ਨਹੀਂ ਵੱਜਣਾ।
ਨਾ ਤਾਂ ਹੋ ਨਹੀਂ ਸਕਦਾ ਵੀ ਨਹਾਉਂਦੇ ਨਹੀਂ ਹੋਊਗੇ।
ਨਹੀਂ, ਨਹਾਉਂਦੇ ਤਾਂ ਦੀਦੀ ਰੋਜ਼ ਆ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੀਦੀ ਆ ਮੇਰੇ, ਭੈਣ ਜੀ ਦੀਦੀ ਇੱਕੋ ਆ।
ਫਿਰ ਅਜੀਬ ਲੱਗੇ ਤੁਸੀਂ ਅੱਗੇ ਭੈਣ ਜੀ ਕਹਿੰਦੇ ਆ।
ਚਲ ਭੈਣ ਜੀ ਦੀਦੀ ਕੋਈ ਗੱਲ ਨਹੀਂ, ਨਾਮ ਹੀ ਨੀ ਲੈਣਾ ਆਪਾਂ ਨੇ।
ਤੁਸੀਂ ਛੱਡੋ, ਤੁਸੀਂ ਮੇਰੇ ਇਹਨੂੰ ਪੁੱਛੋ ਕਿੱਥੇ ਜਾਣਾ।
ਹਾਂ,
ਦੀਦੀ ਕਿੱਥੇ ਅ, ਨੂਰ ਕਿੱਥੇ ਨੂੰ ਜਾਣਾ ਪੁੱਤ? ਮਾਲਾ।
ਮਾਲਾ ਚ ਕੌਣ ਆ, ਪੁੱਛ ਲਓ ਹੁਣ।
ਮਾਲਾ ਚ ਕੌਣ ਆ?
ਕੌਣ ਆ ਮਾਲਾ ਚ?
ਮਾਲਾ ਚ ਕੌਣ
ਮਾਲਾ ਕੌਣ ਆ ਪੁੱਤ? ਮਾਲਾ ਕੌਣ ਆ? ਇਹ ਆ ਖੂਨ ਲੱਗ ਗਿਆ, ਇਹ ਤਾਂ ਲੱਤ ਦਾ ਹੀ ਲੱਗ ਗਿਆ ਨਾ।
ਕੌਣ ਆ ਮਾਲਾ? ਹਾਂ, ਮਾਲਾ ਕੌਣ ਆ?
ਇਹਨੂੰ ਚੱਲਦਾ ਤਾਂ ਹਾਈ
ਨਾਨਾ।
ਇੱਧਰ ਲੱਗ ਕੇ ਕੋਈ।
ਹੋਈ ਪਈ ਮੇਰੇ ਪੁੱਤ ਦੇ ਹਾਈ।
ਅੱਛਾ ਤੂੰ ਐ ਦੱਸ, ਹਾਂ ਇਹ ਕਿੰਨਾ ਖੂਨ ਨਿਕਲਿਆ ਪੁੱਤ,
ਉਹ ਜੋੜ ਪਰ ਸੱਟ ਲੱਗ ਗਈ ਨਾ ਉਹਦੇ ਕਰਕੇ।
ਕਿੱਥੇ ਚਲਾ ਲਿਆ ਤਾਂ ਇਹ?
ਐ ਨਾ ਬੈਠੀ ਬੂਠੀ ਜਾਂਦੀ ਪੈਰਾਂ ਪਰ।
ਕੋਈ ਨਾ ਕੋਈ।
ਹਾਂ।
ਅੱਛਾ ਤੂੰ ਐ ਦੱਸ, ਮਾਲਾ ਨੂੰ ਜਾਣਾ ਉੱਥੇ ਕੌਣ ਹੈ?
ਲਾ ਲਈ ਦਵਾਈ, ਉਹ ਫੇਰ ਚਿਮੜੀ ਜਾਂਦੀ ਆ, ਤੇਲ ਲਾ ਲਵੇ।
ਕੌਣ ਆ ਉੱਥੇ?
ਨਾਨਾ
ਨਾਨਾ।
ਮਾਲਾ ਕੌਣ ਆ? ਮਾਛੀ।
ਕਹਿ ਤਾਂ ਦਿੱਤਾ ਨਾ ਨਾਨਾ।
ਨਾਨਾ ਕਹਿੰਦੀ ਆ।
ਮਨਾਨਾ ਹੀ ਆ, ਹੋਰ ਕੋਈ ਨਹੀਂ ਹੈਗਾ।
ਨਾਨਾ ਜੀ ਕਹੀਦਾ ਪੁੱਤ।
ਠੀਕ ਹੈ ਫਿਰ, ਜਿਹੜਾ ਜਿਹੜਾ ਭਾਈ ਜਿਹੜਾ ਨਿਆਣਾ ਨੂੰ ਜ਼ਿਆਦਾ ਪਿਆਰ ਕਰੂਗਾ
ਕੌਣ?
ਹਾਂਜੀ।
ਉਹੀ ਕਹੂਗਾ ਹੁਣ ਨਿਆਣਾ।
ਨਾਨਾ ਜੀ।
ਬੜਾ ਨਾਨਾ ਭਾਲਦੀ ਆ, ਛੋਟਾ ਨਾਨਾ ਨਹੀਂ, ਉਹ
ਲੈ,
ਨਾ।
ਨਾਨਾ।
ਉਹ ਕਿਆ ਉਹ ਕਿਆ
ਆ ਓਯੋ ਬੱਲੇ,
ਮੈਂ ਤਾਂ ਚੌੜਾ ਹੋਣ ਲੱਗ ਗਿਆ ਤਾਂ
ਗਲਤੀ ਹੋ ਗਈ।
ਪਰ ਨਹੀਂ ਜੀ, ਗੱਲ ਆਏ ਆ, ਕਹਿੰਦੀ ਨਾਨਾ ਏ, ਪਰ ਆਏ ਨਹੀਂ ਕਹਿੰਦੀ ਵੀ ਬੜਾ ਆ ਛੋਟਾ।
ਨਹੀਂ ਨਹੀਂ,
ਹਾਂ
ਹਾਂ।
ਪਰ ਯਾਰ
ਛੋਟਾ ਇਹ ਤਾਂ ਹੁਣ ਦੇਖ ਜਦ ਜਦ ਨਹੀਂ
ਇਹਨੂੰ
ਡੈਡੀ ਦਾ
ਇੱਕ ਪਾਸੇ ਪਾ ਚਾਚਾ ਖੜਾ ਲਿਓ, ਇੱਕ ਪਾਸੇ ਪਾਪਾ ਖੜਾ ਲਿਓ, ਇਹਨੇ ਪਾਪਾ ਕੋਲ ਨੂੰ ਜਾਣਾ।
ਇਹਨੂੰ ਹਲੇ ਕੋਈ ਪਤਾ ਨਹੀਂ ਜੀ ਬੜੇ ਛੋਟੇ ਦਾ।
ਅਸੀਂ ਇਕੱਠੇ ਆਉਣੀ ਨਹੀਂ, ਅਸੀਂ ਕਾਹਤੇ ਇਕੱਠੇ ਆਈਏ, ਅਸੀਂ
ਹਾਂਜੀ।
ਉਹ ਨਾ
ਆਉਣੇ ਅੱਗੇ ਪਿੱਛੇ ਆ।
ਨਾਲੇ
ਨਾਨੇ ਨਾਨੇ ਤਾਂ ਨਾਨਾ ਨਾਨਾ ਵੱਜਣਾ ਬਸ।
ਨਾਲੇ ਹਲੇ ਇਹਨੂੰ ਕਿਆ ਪਤਾ ਜੀ ਬੜੇ ਛੋਟੇ ਦਾ,
ਹਾਂ,
ਹਾਂ।
ਹਾਂ, ਪਤਾ ਨਹੀਂ,
ਪਾਪਾ ਕਰਦਾ,
ਕੋਈ ਪਤਾ ਨਹੀਂ।
ਜਿਹਤੇ ਪਿਆਰ ਮਿਲ ਗਿਆ ਉਹਦੀ ਹੈ ਇਹ ਬਸ ਫਿਰ।
ਹਾਂ
ਪਾਪਾ ਕਰਦਾ, ਮੈਂ ਵੀ ਕਰਦਾ, ਮੈਂ ਵੀ
ਨਿਆਣੇ ਦਾ ਤਾਂ ਇੱਕ ਨਹੀਂ ਸਾਰਿਆਂ ਨੂੰ।
ਹਾਂ।
ਕਰਦਾ। ਆ ਮੇਰਾ ਪੁੱਤ।
ਸੌਰੀ ਕਹਦੇ, ਸੌਰੀ।
ਕਹਤੇ ਕਹਤੇ ਸੌਰੀ ਹਜੇ।
ਛੋਈ।
Thank you we, thank you ਵੀ।
ਹਾਂ,
Thank you ਵੀ ਕਰ, thank you ਵੀ ਕਰ,
ਸਾਰਾ ਕੁਝ ਕਰਦੀ ਮੈਂ। Thank you ਕਹਦੇ।
ਕਿਉਂ ਕਰਦੇ ਪੁੱਤ?
ਹੁਣ ਚੌੜਾ ਕਰਦੀ ਆ।
thank you ਕਹੀ ਪੁੱਤ।
ਇਹ
ਉਹ ਚੱਲ ਚੱਲ, ਆਹੀ ਉਮਰ ਹੈ।
Thank you Noor.
ਹਾਂ ਜੀ।
ਹਾਂਜੀ ਹਾਂ।
ਜਿੱਦਣ ਦਾ ਉਹਦੇ ਬਸਤਾ ਪੈ ਗਿਆ ਰੀਤ ਵਾਂਗ, ਬਸ ਉਹ ਤਾਂ
ਬਸ।
ਅੱਜ ਵੀਰ ਜੀ ਕਹਿੰਦੇ ਤੇ
ਬਾਈ ਤੇਈ ਸਾਲ ਬਸ ਬਸ ਨਿਆਣੇ ਦੀ ਜ਼ਿੰਦਗੀ। ਮੈਂ ਤਾਂ ਕਹਿੰਦਾ ਵੀ ਬਸ ਕੁਛ ਨਾ ਪੁੱਛੋ, ਨਾ
ਸੁਣੋ,
ਸਹੀ ਗੱਲ।
ਉਹਨੂੰ ਨਰਕੇ ਕਹਿ ਸਕਦਾ, ਨਾ ਉਹਨੂੰ ਸਵਰਗੇ ਕਹਿ ਸਕਦਾ।
ਸਹੀ ਗੱਲ।
ਅੱਜ ਵੀਰ ਜੀ ਮੈਂ ਕਿਹਾ ਕਹਿੰਦੇ ਵੀ ਰੀਤ ਦਾ ਬੈਗ ਜ਼ਿਆਦਾ ਭਾਰੀ ਹੁੰਦਾ, ਵੀ ਬਾਕੀਆਂ ਨਿਆਣੇ ਤਾਂ ਹੌਲੇ ਹੁੰਦੇ, ਆਰਾਮ ਨਾਲ ਆਉਂਦੇ ਆ।
ਹਾਂ,
ਕਹਿੰਦੇ ਆਪਣੀ ਰੀਤ ਤਾਂ ਟੇਢੀ ਹੋ ਜਾਂਦੀ ਹੈ ਜਦ ਬੈਗ ਪਾ ਲਓ।
ਉਹਦਾ ਹੈ ਉਹਦੇ ਪੰਜ ਪੱਤ ਹੈ ਨਹੀਂ। ਸਕੂਲ 'ਚ ਜਾ ਕੇ ਉਹਦਾ ਬੈਗ ਪਾਉਣਾ ਪੈਂਦਾ, ਜਾਂ ਉਹਨੂੰ ਕਲਾਸ 'ਚ ਲੈ ਕੇ ਜਾਣਾ ਹੁੰਦਾ ਉਹਨਾਂ ਨੇ,
ਹਾਂ, ਕਿਆ ਫਿਰ ਟੇਢੀ ਹੋ ਜਾਂਦੀ ਹੈ ਭਾਰੀ
ਹਾਂ।
ਉਹ ਫਿਰ ਵਿਚਾਰੀ
ਤਾਂ।
ਨਹੀਂ, ਕੁਛ ਨਾ ਵਿੱਚ ਟੀਫਨ ਵੀ ਹੁੰਦਾ।
ਹੋਰਾਂ ਲੋਟ ਹੋ ਜਾਂਦੀ ਹੈ, ਚ ਬੈਗ ਬੜਾ ਲੱਗਦਾ, ਉਹ ਆਪ ਛੋਟੀ ਲੱਗਦੀ ਉੱਥੇ ਜਾ ਕੇ।
ਉਹ ਹੈ ਵੀ ਏਦਾਂ ਹੀ ਆ ਜੀ, ਹੈ ਵੀ।
ਇੱਕ ਉਹਦਾ ਪਟਕਾ ਇੱਕ ਅੱਖ ਪਰ ਨੂੰ ਆ ਜਾਂਦਾ ਥੋੜਾ।
ਨਹੀਂ ਠੀਕ ਹੈ, ਉਹਦਾ ਨਾ ਥੋੜਾ ਜਿਹਾ ਪਟਕਾ ਜਿਵੇਂ ਨਾ ਐ ਜੇ ਹੋ ਜਾਂਦਾ।
ਠੀਕ,
ਆ ਉਹੀ ਆ, ਉਹੀ ਹੈ।
ਟੇਢਾ ਜਾਣਾ।
ਉਹ ਫਿਰ ਉੱਥੇ ਨਿਆਣਾ ਸੌ ਪਾਸੇ ਨੂੰ ਉਹਨੇ ਸਿਰ ਵੀ ਬਹੁਤ ਹਿਲਾਉਣਾ, ਸੌ ਨਿਆਣੇ ਇੰਨੇ ਇੰਨੇ ਕੁ ਤਾਂ ਜਵਾਕ ਆ ਉੱਥੇ, ਕਿਹਨੇ ਕਿੱਧਰ ਨੂੰ ਹੱਥ ਮਾਰਨਾ ਪੱਲਾ ਮਾਰਨਾ ਕੁਛ ਪਤਾ
ਮੈਂ ਤਾਂ ਜਦ ਵੀ ਲੈਣ ਗਈ, ਮੈਨੂੰ ਕਹਿੰਦੇ ਨਹੀਂ, ਮੈਂ ਛੂਤੀ ਪਈ ਤੀ।
ਹਾਂ, ਉਹਨੂੰ ਕੀ ਪਤਾ ਹੈ।
ਮੈਂ ਕਿਹਾ
ਨਾ। ਨਾ ਉਹਨਾਂ ਨੂੰ ਦੋ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਨਿਆਣਿਆਂ ਨੂੰ ਸੁਲਾ ਦਿੰਦੇ ਵੀ ਸੌਂ
ਨਹੀਂ, ਉਹਦਾ ਦੋ ਵਜੇ ਤੇ ਬਾਅਦ
ਹਾਂ,
ਜਾਓ,
ਕਹਿੰਦੀ ਮੈਮ ਕਹਿੰਦੀ ਆ ਆਪਣਾ ਹੈਡ ਡਾਊਨ ਕਰਕੇ ਸੌਂ ਜਾਓ।
ਡਾਊਨ ਕਰਕੇ।
ਹੈਡ ਡਾਊਨ ਹੀ ਕਰ ਦਉਂਦੇ,
ਹੈਡ ਡਾਊਨ ਹੀ ਕਹਿੰਦੇ ਹੁੰਦੇ ਆ।
ਹੈਡ ਤਾਂ ਹੈਡ ਔਨ ਕਹਤਾ, ਡਾਊਨ
ਹੋਰ ਕਿਆ ਕਹਿੰਦੇ? ਓ ਯਾਰ ਡਾਊਨ ਹੀ ਹੁੰਦਾ, ਥੱਲੇ ਨੂੰ ਸਿਰ ਕਰਨਾ।
ਡਾਊਨ ਡਾਊਨ ਕਿਹਾ ਚਾਚੇ ਯਾਰ।
ਹਾਂ, ਔਨ ਨਹੀਂ ਗਿਆ, ਔਨ ਦਾ ਤਾਂ ਖੜਾ ਹੋਊਗਾ ਉੱਪਰ ਨੂੰ।
ਪਤਾ ਨਹੀਂ ਮੈਨੂੰ ਸੁਣਨਾ ਨਾ ਨਾ ਮੈਨੂੰ ਆ ਲੱਗਿਆ
ਓ ਯਾਰ ਆਪਣੇ ਆਪ ਨੂੰ ਬਾਹਲੇ ਅੰਗਰੇਜ਼ੀ ਮਾਨ ਬਣਦੇ, ਮੈਨੂੰ ਤਾਂ ਕੁਝ ਆਉਂਦੇ ਹੀ ਨਹੀਂ। ਅੱਛਾ, ਮੈਂ ਸਕੂਲ ਚ ਪੜ੍ਹੀ ਆ,
ਗੁਰਸ਼ਕਤੀ।
ਮੇਰੇ ਸਕੂਲ ਦਾ ਨਾਮ ਇੱਜ਼ਤ ਨਾਲ ਲਿਆ ਕਰੋ।
ਇਹ ਪੜ੍ਹੀ ਹੈ ਜੀ ਗੁਰਸ਼ਕਤੀ ਖਮਾਣੋ ਚ।
ਕਰ ਸ਼ਕਤੀ ਪਬਲਿਕ ਸਕੂਲ ਨਹੀਂ, ਸਕੂੰਟਰ।
ਅੱਛਾ, ਖਮਾਣੋ।
ਹਾਂ, ਖਮਾਣੋ ਪੜ੍ਹੀ।
ਅੱਛਾ।
ਹਾਂ,
ਤੁਹਾਨੂੰ ਮੇਰੇ ਪਿੰਡ ਦਾ ਪਤਾ ਹੀ, ਭਾਂਬਰੀ ਖਮਾਣੋ ਕੋਲੇ।
ਹਾਂ, ਨੇੜੇ ਨੇੜੇ ਹੀ ਆ।
ਮੇਰਾ ਡੈਡੀ ਦਰਅਸਲ ਉੱਥੇ ਡਰਾਈਵਰ ਸੀਗਾ।
ਅੱਛਾ।
ਸਕੂਲ ਦੇ ਵਿੱਚ।
ਉਹ ਕਹਿੰਦਾ ਮੈਂ ਆਪਣੇ ਨਿਆਣਿਆਂ ਨੂੰ ਕਿਤੇ ਹੋਰ ਨਹੀਂ ਲਾਉਣਾ, ਆਪਣੇ ਕੋਲੇ ਲਾਉਣਾ, ਸਾਹਮਣੇ ਅੱਖਾਂ 'ਚ ਰੱਖਣਾ ਨਿਆਣੇ।
ਉਹ
ਹਾਂ, ਲੈ ਕੇ ਜਾਂਦੇ ਹੋਣੇ ਫਿਰ।
ਮੈਂ ਤਾਂ ਹੀ ਦੇਖਿਆ ਜੀ, ਮਾਸੀ ਜੀ ਨੂੰ ਸਾਰਾ ਹੀ ਬਾਜ਼ਾਰ ਪਤਾ ਖਮਾਣੋ ਦਾ। ਹੈ।
ਹਾਂ, ਇਹ ਇੱਥੇ ਜੰਮੀ ਪਲੀ ਉੱਥੇ ਹੈ,
ਅਸੀਂ ਤਾਂ ਤੁਰ ਕੇ
ਹਾਂ, ਤਾਂ ਹੀ ਜੀ ਤਾਂ।
ਹਾਂ
ਖਮਾਣੋ ਚਲੇ ਜਾਂਦੇ ਤੇ
ਹਾਂਜੀ ਹਾਂ ਹਾਂ ਹਾਂ।
ਹੁਣ ਨਹੀਂ ਤੁਰਦੇ ਲੋਕ।
ਹੁਣ ਮੇਲਾ ਤਾਂ ਖਮਾਣੋ ਦਾ ਮੈਂ ਕਦੇ ਛੱਡਿਆ ਨਹੀਂ ਤਾਂ ਛੋਟੀ ਹੁੰਦੀ ਨੇ, ਹੁਣ ਦੇਖਣ ਨੂੰ ਵੀ ਵਧੀਆ ਲੱਗਦਾ, ਜੂ ਜੂ ਬੜੇ ਹੋ ਜਾਂਦੇ ਆ।
ਹਾਂ, ਫਰਕ ਪੈ
ਉਹ ਗਰਮੀ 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 ਗਰਮੀ
ਹਾਂਜੀ ਹਾਂ।
ਨਾਲੇ ਹੁਣ ਜ਼ਿੰਮੇਵਾਰੀ ਜੇ ਪੈ ਗਏ ਹੁਣ ਹੁਣ ਆਪੇ ਨਹੀਂ ਯਾਦ ਆਉਂਦਾ ਐਵੇਂ ਦੇਖਣ ਜਾਣੇ ਕੀ ਕਰਦਾ।
ਉਦਣ ਅਸੀਂ ਉੱਥੇ ਮੈਂ ਭਾਂਬਰੀ ਪਹਿਲੇ ਨਰਾਤੇ ਨੂੰ ਅਸੀਂ ਭਾਂਬਰੀ ਤੇ ਮੇਲਾ ਤਾਂ ਉਦਣ, ਪਰ ਮੇਲਾ ਦੇਖਣ ਨਹੀਂ ਜਾ ਹੋਇਆ।
ਤੇ
ਘੁੰਮੀ ਸਾਰੀ ਦਿਹਾੜੀ ਬਾਜ਼ਾਰ ਤੇ ਗਏ, ਗੱਡੀ ਬਾਜਾ ਮੈਂ ਕਦੇ ਉਧਰ ਨੂੰ ਲੈ ਗਏ, ਉਧਰ ਨੂੰ, ਪਤਾ ਨਹੀਂ ਕਿਆ ਕਰਦੇ ਫਿਰਦੇ ਸੀ।
ਉਦਣ ਆਪਾਂ ਨਾ ਸੁਨਿਆਰਾਂ ਕੋਲ ਚੱਕਰ ਕੱਢਦੇ ਫਿਰਦੇ ਤੇ
ਹਾਂ, ਇਹਨੇ ਆਪਣੀ ਭਾਬੀ ਨੂੰ ਗਿਫਟ ਦੇਣਾ ਤਾਂ ਉਦਣ। ਹਾਂ
ਭਰਾ ਦੀ ਫਰਮਾਇਸ਼ ਆਈ ਤੀ, ਫਿਰ ਮਿਲਿਆ ਪਤਾ ਕਿੱਥੇ ਤੇ ਜਾ ਕੇ ਖੰਨੇ।
ਹਾਂ, ਉਧਰ ਉਹ ਚੱਕਰਾਂ ਦੇ
ਫਿਰ
ਦੱਸ ਉਹਦੇ ਤੇ ਗਏ
ਚੱਲ।
ਖੰਨੇ ਤੇ ਵੀ ਚੀਜ਼ਾਂ ਜਿਹੀਆਂ ਲੈਣ
ਆ।
ਹਾਂ,
ਚਲੇ ਗਏ, ਪਰ ਅਸੀਂ ਉੱਥੇ ਤੇ ਲੈ ਲਈ।
ਚੱਲ ਕੋਈ ਨਹੀਂ, ਗਿਫਟ ਤਾਂ ਗਿਫਟ ਹੈ।
ਮਾਮੇ ਨੇ ਆਉਣਾ ਕਦੋਂ?
ਹਾਂਜੀ।
ਮਾਮੇ ਦਾ ਵਿਚਾਰੇ ਦਾ ਅਜੇ ਕੁਛ ਨਹੀਂ ਪਤਾ, ਕਹਿੰਦਾ ਤਾਂ ਹੈ ਦੀਵਾਲੀ ਤੱਕ ਦੇਖੋ।
ਆ ਜਾ ਆ ਜਾ
ਚਲੋ ਕੋਈ ਨੀ, ਆਉਣਾ।
ਛਪਾ ਗਏ ਵੇ
ਪੁੱਤ ਮੇਰੇ ਕੋਲ।
ਉਹ ਤਾਂ ਵੀਡੀਓ ਤੇ ਸੰਗਦਾ ਬਹੁਤ, ਕਹਿੰਦਾ ਮੈਂ ਵੀਡੀਓ 'ਚ ਨਹੀਂ ਆਉਣਾ। ਮੈਂ ਅੱਜ ਤਾਂ ਕੁੱਟ ਕੁੱਟ ਕੇ ਵੀਡੀਓ 'ਚ ਲਿਆਉਣਾ ਤੂੰ।
ਕੋਈ ਨਹੀਂ, ਪਹਿਲਾਂ ਪਹਿਲਾਂ ਸਾਰਿਆਂ ਨੂੰ ਜੱਕ ਜੀ ਹੁੰਦੀ।
ਹਾਂ।
ਨਹੀਂ, ਹਾਂ ਜੀ ਹਾਂ, ਬਿਲਕੁਲ।
ਨਹੀਂ, ਕਹਿੰਦਾ ਮੈਂ ਤਾਂ ਲੁਕ ਜਾਣਾ। ਮੈਂ ਕਿਹਾ ਕੋਈ ਨਾ, ਤਾਂ ਜੀਜਾ ਤੇਰਾ, ਜੀਜੇ ਦਾ ਰੋਹਬ ਹੁੰਦਾ ਸਾਲੇ ਤੇ।
ਤਾਂ ਅਸੀਂ ਕੈਮਰੇ ਇੱਥੇ ਇੱਥੇ ਲੁਕੋ ਦੇਣੇ, ਲੱਭਣੇ ਔਖੇ ਹੋ ਜਾਣੇ, ਕਿੱਥੇ ਤੇ ਸ਼ੂਟ ਕਰ ਲਈ ਇਹ ਗੱਲ।
ਉਹ ਚੱਲ ਨਹੀਂ ਵੀ ਆਉਣਾ, ਨਾ ਵੀ ਆਵੇ, ਕੋਈ ਚੱਕਰ ਨਹੀਂ, ਇਹ ਕੋਈ ਟੈਨਸ਼ਨ ਵਾਲੀ ਗੱਲ
ਹਾਂਜੀ ਹਾਂ ਹਾਂ।
ਨਾ
ਨਹੀਂ ਹੈ।
ਆਪਣਾ
ਆਵੇ ਤਾਂ ਜ਼ਰੂਰ,
ਉਹ ਉਹਦੀ
ਹਰੇਕ ਦਾ ਆਪਣਾ
ਵੀਡੀਓ 'ਚ ਨਾ ਆਵੇ।
ਹਾਂ, ਉਹ ਉਹਦੀ ਇੱਛਾ ਹੈ ਉਹਦੀ।
ਮੇਰਾ ਤਾਂ ਨਾ, ਨਹੀਂ, ਮੇਰਾ ਤਾਂ ਨਾ ਇੱਕ ਵਾਰ ਨਾ ਜਦ ਆ ਕੇ ਜੱਫੀ ਪਾਉਣੀ ਆ ਨਾ ਡੈਡੀ ਨੂੰ, ਜਦ ਗਾਣਾ ਜਿਹਾ ਨਹੀਂ ਚੱਲਦਾ ਹੁੰਦਾ ਇੱਕ, ਉਹ ਮੇਰਾ ਜੀ ਕਰਦਾ ਵੀ ਉਹ ਗਾਣਾ ਲੱਗਣਾ ਚਾਹੀਦਾ।
ਹਰੇਕ ਦਾ ਆਪਣਾ ਮਨ ਹੁੰਦਾ ਜੀ। ਹਾਂਜੀ।
ਠੀਕ ਹੈ ਜੀ, ਲਾ ਦੂੰਗਾ ਜੀ।
ਲਾ।
ਬਾ ਉਹਨੂੰ ਕਹਿ ਦੀ ਵੀ ਜੱਫੀ ਪਾ ਲਵੇ ਕੈਮਰੇ 'ਚ, ਜੇ ਕਿਤੇ ਕੈਮਰੇ ਦੇ ਵਿੱਚ ਜੱਫੀ ਨਾ ਪਾਈ ਉਹਨੇ, ਫਿਰ ਮੈਂ ਗਾਣਾ ਕੀ ਕਹਿਣਾ।
ਹਾਂ,
ਕੋਈ ਨਾ, ਤਾਂ ਮੈਂ ਦੂਏ ਉਹਦੇ ਫੋਨ 'ਚ ਨਾ ਦੂਏ
ਹਾਂਜੀ ਹਾਂ।
ਫੇਰ ਤਾਂ ਕੈਮਰੇ 'ਚ ਫੇਰ ਤਾਂ ਕੈਮਰੇ 'ਚ ਆਉਣਾ ਹੀ ਪੈਣਾ।
ਕੈਮਰੇ 'ਚ ਸ਼ਾਰਟ ਜਿਹਾ ਕੱਢ ਲੈਣਾ।
ਐਡੇ ਐਡੇ ਤਕੜੇ ਘਰ ਦੇ ਐਡੀਟਰ ਆ ਜੀ, ਜੋ ਗਾਣਾ ਤੁਸੀਂ ਕਹਿ ਤਾ ਉਹ ਲੱਗ ਜਾਣਾ।
ਹਾਂ ਹਾਂ, ਉਹ ਲੱਗ ਜੂ, ਜਿਹੜਾ ਕਹਿ ਤਾ ਤਾਂ ਉਹੀ ਲਾ ਦੂ।
ਕਿੱਥੇ, ਸਾਨੂੰ ਤਾਂ ਕੁਛ ਨਹੀਂ ਆਉਂਦਾ, ਕੈਮਰਾ ਤਾਂ ਫੜਨਾ ਨਹੀਂ ਤੇ ਮਿੰਟ ਕੁ ਬਾਅਦ ਤਾਂ ਗਾਲਾਂ ਕੱਢਦਾ।
ਕਾਹ ਤੇ ਨਹੀਂ ਆਉਂਦਾ? ਇਹਨਾਂ ਨੂੰ ਇੰਨੇ ਸਾਲ ਹੋ ਗਏ ਵੀਡੀਓਗ੍ਰਾਫੀ ਕਰਦੇ ਨੂੰ, ਇਹ ਆਪ ਵੀਡੀਓ ਨਹੀਂ ਬਣਾ ਸਕਦੀ ਇਹਨਾਂ ਸੁੱਖੋ ਭੈਣ ਜੀ ਨੇ।
ਨਹੀਂ ਬਾਈ, ਕਹਿੰਦੇ ਤੇ ਮੈਂ ਤੈਨੂੰ ਸਿਖਾਉਣੇ ਆ, ਪਰ ਮੈਨੂੰ ਕਈ ਵਾਰ ਡਰ ਜਿਹਾ ਲੱਗਦਾ, ਮੈਂ ਮੈਂ ਸਿੱਖਦੀ ਨਹੀਂ।
ਦੀਦੀ ਸਿੱਖ ਗਈ ਉਧਰ। ਮੈਂ ਵੀਡੀਓ ਸ਼ੂਟ ਰਾਤ ਅਸੀਂ ਕੈਮਰੇ 'ਚ ਵੀਡੀਓ ਬਣਾਈ।
ਕਰਦੀ ਨਹੀਂ ਤੁਸੀਂ, ਤੂੰ ਸ਼ਾਂਤ ਸੁਭਾਅ ਦੀ ਹੈ, ਤੇਰੇ ਕੋਲ ਤਾਂ ਬੰਦਾ ਸਿੱਖ ਲੂਗਾ, ਪਾਪਾ ਤੋਂ ਨਹੀਂ ਸਿੱਖ ਸਕਦੇ, ਪਾਪਾ ਤੋਂ ਡਰ ਲੱਗਦਾ।
ਹੂੰ। ਨਹੀਂ ਸੀ।
ਉਹਨੇ ਤਾਂ ਇੱਕ ਵਾਰ ਜਿਹੜੀ ਗੱਲ ਕਹਿਤੀ, ਜੇ ਮੁੜ ਕੇ ਦੁਬਾਰਾ ਸਹੀ ਨਹੀਂ, ਦਿਮਾਗ ਕਿੱਥੇ ਤੇ ਤੇਰਾ ਜਦ ਤਾਂ ਸਾਲੇ ਦੇਖਦੇ ਨਹੀਂ ਹੈਗੇ।
ਕਰ ਕਰਨ ਨੂੰ ਚਾਰ ਦਿਨ ਸਿਖਾਈ ਆ, ਕਰਨ ਨੂੰ ਚਾਰ ਦਿਨ, ਚੌਥੇ ਦਿਨ ਉਹਦੇ ਖੜਕ ਗਿਆ ਵੀ ਤੂੰ ਸਿੱਖਿਆ ਗਿਆ ਹੈ।
ਹਾਂਜੀ।
ਹੂੰ।
ਕਰਨ ਕਹਿੰਦਾ ਆਪਾਂ ਸਿੱਖਣਾ ਨਹੀਂ, ਬਸ ਬਾਈ ਕਰਨ ਬਹਿੰਦਾ ਹੀ ਨਹੀਂ ਕੋਲ।
ਉਹ ਕਹਿੰਦਾ ਮੈਨੂੰ ਗਾਲਾਂ ਕੱਢਦਾ ਪਾਪਾ, ਮੈਂ ਨਹੀਂ ਸਿੱਖਣਾ।
ਉਹ ਚੱਲ ਕੋਈ
ਰਵਿੰਦਰ ਹੁਣ ਵੀ ਨਾ ਜੇ ਕੋਈ ਵੀਡੀਓ 'ਚ ਪ੍ਰੋਬਲਮ ਆ ਜਾਏ, ਮੈਨੂੰ ਮੂਹਰੇ ਕਰ ਦੇ, ਤੂੰ ਪੁੱਛ, ਮੈਨੂੰ ਗਾਲਾਂ ਪੈ ਜੂਗੀ।
ਸ਼ਾਇਦ ਜੀਵਨ ਰੀਤ ਨੂੰ ਹੈ ਵੀਡੀਓ ਬਣਾਉਣ ਦਾ, ਉਹ ਸ਼ਾਇਦ ਕਰੇ ਇੰਟਰਸਟ, ਜਿਵੇਂ ਤੇਰੇ ਮੰਗਣਾ, ਉਹ ਜ਼ਿਆਦਾ ਪਾਪਾ
ਹਾਂ ਹਾਂ, ਉਹ ਇੰਟਰਸਟ ਹੋਵੇ। ਹਾਂ,
ਚੱਲ ਕੋਈ
ਕੋਲੇ ਰਹਿੰਦੀ ਆ।
ਨਹੀਂ, ਗੱਲ ਪਤਾ ਕਿਆ ਜੀ, ਮੈਂ ਨਹੀਂ ਪੰਗਾ ਲੈਂਦਾ। ਜੇ ਜੇ ਮੰਨ ਲਓ ਆਪਾਂ ਨੂੰ ਜਿਹੜੀ ਚੀਜ਼ ਦੀ ਨੌਲੇਜ ਨਹੀਂ, ਮੈਂ ਤਾਂ ਜੀ ਫਿਰ ਇਹਨੂੰ ਕਹਿ ਦਿੰਦਾ ਵੀ ਭਾਈ ਡੈਡੀ ਨੂੰ ਫੋਨ ਕਰ ਲਾ ਵੀ ਆਪਣੇ ਵਾਸਤੇ ਬਾਹਰ ਆ ਕੰਮ।
ਨਾ ਨਾ ਨਾ, ਠੀਕ ਆ ਚੱਲ।
ਹਾਂਜੀ।
ਮੈਂ ਕਹਿੰਦੀ ਤੁਸੀਂ ਪੁੱਛੋ ਨਾ, ਤੂੰ ਪੁੱਛ, ਤੂੰ ਤੂੰ ਪੁੱਛ।
ਲੈ ਦੱਸ।
ਨਹੀਂ, ਥੋੜਾ ਜਿਹਾ ਤਾਂ ਡਰ ਤਾਂ ਹੈ, ਮੈਨੂੰ ਬਹੁਤ ਲੱਗਦਾ।
ਦੱਸ।
ਨਾ ਮੈਂ ਨਹੀਂ ਛੇਤੀ ਛੇਤੀ ਫੋਨ ਕਰਦਾ।
ਨਹੀਂ, ਮੈਂ ਨਹੀਂ ਇੰਨਾ ਉਹ ਕਰਦੀ, ਮੈਂ ਡਾਇਰੈਕਟ ਪੁੱਛ ਲੈਂਦੀ ਆ।
ਇਹ ਵੀ ਇਹ ਵੀ ਇਹ ਵੀ ਨਹੀਂ ਕਰਦੇ, ਵੀਡੀਓ ਪਿੱਛੇ ਕੋਈ ਨੀ ਫੋਨ ਕਰ ਸਕਦਾ।
ਹਾਂਜੀ ਹਾਂ। ਹਾਂ ਨਾ ਠੀਕ।
ਮੈਂ ਕਰ ਲੈਂਦੀ ਆ, ਮੈਨੂੰ ਡਰ ਨਹੀਂ। ਮੈਂ ਕਹਿੰਦੀ ਤੇ ਸੋਲੂਸ਼ਨ ਕਰ ਦੋ, ਗਾਲਾਂ ਕੱਢ ਲਿਓ ਬਾਅਦ ਚੋਂ।
ਅਸੀਂ ਇਸ ਕਰਕੇ ਪਹਿਲਾਂ ਹੀ ਕਹਿੰਦੇ ਵੀ ਗਾਲਾਂ ਹੀ ਕੱਢਣੀਆਂ, ਅਸੀਂ ਕਹਿੰਦੇ ਹੀ ਨਾ।
ਨਾ ਨਾ,
ਅੱਜ ਮੇਰੀ ਮਸ਼ੀਨ ਠੀਕ ਕਰਨ ਲੱਗ ਗਏ। ਮੇਰਾ ਤਾਂ ਨਾ ਤੁਸੀਂ ਸਾਰਿਆਂ ਨੇ ਦਿਮਾਗ ਖਰਾਬ ਕਰਿਆ ਪਿਆ। ਮੈਂ ਕਿਹਾ ਐਂ ਕਰੋ, ਐਮਐਲਏ ਕੋਲ ਜਾਓ, ਮੈਂ ਆਪੇ ਬਾਅਦ ਚ ਠੀਕ ਕਰਾ ਲਊ।
ਮੈਨੂੰ ਕਹਿੰਦੇ ਅੱਸੀ ਹਜ਼ਾਰ ਦਾ ਲੈਪਟਾਪ ਲਿਆ ਤਾ, ਚਲ ਪੈਸੇ ਤਾਂ ਪਾਉਣੇ ਤੇ ਖੂਹ ਚ ਪਾਤੇ, ਕੈਮਰਾ ਤੈਨੂੰ ਸੱਤਰ ਹਜ਼ਾਰ ਦਾ, ਉਹਨਾਂ ਨੂੰ ਅੱਗ ਲਾ ਦੋ ਅੱਗ, ਜੇ ਫੋਨਾਂ ਨਾਲੇ ਬਣਾਉਣੀ ਆ ਵੀਡੀਓ।
ਹਾਂ।
ਆਪ ਵੀ ਹੁਣ ਫੋਨਾਂ ਨਾਲ ਹੀ ਚੱਲਦਾ ਕੰਮ।
ਵੀ ਮੈਨੂੰ ਨਵੇਂ ਲੈ ਕੇ ਆਂਦੇ ਆ ਨਾ ਹੁਣ
ਬਾਈ ਨੇ ਤਾਂ ਚੱਲ ਲਿਆਉਂਦੇ ਹੀ ਵੀਡੀਓ ਦੇ ਪਰਪਸ ਵਾਸਤੇ ਤਾਂ ਉਹ ਕੈਮਰਾ ਫੋਨ।
ਵੀ ਵੀਡੀਓ ਖਾਤਰ ਹੀ ਮੰਗਿਆ ਤਾਂ ਮੈਂ।
ਨਹੀਂ, ਉਹ ਜਿਹੜਾ ਫੋਨ ਆ ਨਾ ਜੀ ਡੈਡੀ ਵਾਲਾ, ਉਹ ਉਹਦਾ ਤਾਂ ਕੈਮਰਾ ਬਹੁਤ ਤਕੜਾ।
ਹਾਂ, ਵੀਡੀਓ ਦੇ ਪਰਪਸ ਵਾਸਤੇ
ਉਹ ਤਾਂ ਹਾਂਜੀ ਹਾਂ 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 ਉਹ ਤਾਂ ਇੱਕ ਤਰ੍ਹਾਂ ਦਾ ਸਮਝ ਲਓ ਵੀ ਕਹਿ ਲਓ ਵੀ ਉਹ ਕੈਮਰਾ ਤਾਂ ਉਹਦਾ ਮਤਲਬ ਆ ਜਿਹੜੇ ਆਮ ਆਪਾਂ ਕੈਮਰੇ ਦੂਏ ਰੱਖੇ ਵੇ ਉਹਦੇ ਨਾਲ ਦਾ ਕੈਮਰਾ ਜੀ ਉਹਦਾ।
ਉਹ ਤਾਂ ਸੱਟ ਵੱਜੂਗੀ।
ਹਾਂ,
ਨਾਲੇ ਊਂ ਵੀ ਨਾ ਹੁਣ ਜਿਵੇਂ ਗਰਮੀ ਚ ਆ ਫੋਨ ਹੋ ਜਾਂਦੇ ਆ ਗਰਮ, ਹੁਣ ਕੈਮਰੇ ਨਾਲੇ ਵੀਡੀਓ
ਨਾ ਪੁੱਤ, ਨਾਨੀ ਦਾ ਪਰਚਾ ਹੈ।
ਕੈਮਰੇ ਨਾਲ।
ਬਣੂਗੀ।
ਫਿਰ ਦੀਦੀ ਦੀਦੀ ਨੇ ਰਾਤ ਕੈਮਰੇ 'ਚ ਵੀਡੀਓ ਬਣਾਈ। ਦੀਦੀ ਪਹਿਲਾਂ ਕਹਿੰਦੇ, ਦੀਦੀ ਕਹਿੰਦੇ ਔਖਾ ਲੱਗਿਆ, ਦੀਦੀ ਕਹਿੰਦੇ ਤੇ ਬਾਅਦ ਚ ਫਿਰ ਜਦ ਦੀਦੀ ਸਮਝ ਗਈ ਫੇਰ ਇਹਨੂੰ ਔਖਾ ਨਹੀਂ ਲੱਗਿਆ।
ਨਾ ਕੈਮਰੇ ਨਾਲ ਮੈਨੂੰ ਸੌਖਾ ਲੱਗਦਾ। ਹੁਣ ਆਪਣਾ ਵੀ ਕੈਮਰੇ।
ਉਹ ਚੱਲ ਹੌਲੀ ਹੌਲੀ ਆਪੇ ਬੰਦਾ ਸਿੱਖ ਜਾਂਦਾ।
ਹਾਂਜੀ ਹਾਂ ਹਾਂ ਹਾਂ।
ਬਾਕੀ ਚਲੋ ਕੋਈ ਨਹੀਂ ਜੀ, ਅਸੀਂ ਖਬਰਸਾਰ ਕਿਹੜੀ ਲੈ ਕੇ ਲੈਣਾ ਤੇ ਜੈਸਮੀਨ ਨੂੰ ਦਵਾਈ ਦਵਾਉਣਾ ਤੇ ਚੱਲ ਕੋਈ ਨਹੀਂ, ਮੈਂ ਵੀ ਖਬਰਸਾਰ ਲੈ ਲਈ, ਠੀਕ ਠਾਕ ਆ,
ਤੁਸੀਂ ਪੁੱਛਿਆ ਹੀ ਨਹੀਂ, ਮੈਂ ਤਾਂ ਲੈ ਗਈ ਸੀ ਕਬਰ ਭੈਣ ਜੀ ਦੀ।
ਲੈ ਲਈ ਦੇਖ
ਮੈਨੂੰ ਦਿਖਦਾ ਸਾਰਾ ਕੁਝ ਓਕੇ।
ਪਾਪਾ ਜੀ ਨੂੰ ਵੀ ਪੁੱਛ ਲਓ, ਪਾਪਾ ਜੀ ਦੀ ਲੱਤ ਦੁਖਦੀ ਸੀ।
ਲੈ, ਹੋਰ ਕਿਆ।
ਪਾਪਾ ਜੀ ਨੂੰ ਪਹਿਲਾਂ ਪੁੱਛ ਲੈਣਾ
ਇੱਧਰ ਮਿਲੋ ਜੀ ਪਾਪਾ ਜੀ ਨੂੰ। ਮਿਲ ਲਏ ਮਿਲ ਲਏ ਜੀ।
ਮਿਲੇ ਜੀ, ਮਿਲੇ, ਹਾਂ ਜੀ।
ਠੀਕ ਹੈ ਠੀਕ ਹੈ।
ਮੈਂ ਵੀ ਆਉਂਦੇ ਨੂੰ ਪਹਿਲਾਂ ਪਹਿਲਾਂ ਆਪਣੇ ਕੁੜਮ ਦੀ ਖਬਰਸਾਰ ਪੁੱਛੀ ਆ, ਬਾਅਦ ਚ ਬਾਕੀ ਗੱਲਾਂ ਤਾਂ।
ਹਾਂ।
ਨਾ ਨਾ ਠੀਕ ਹੈ।
ਹਾਂ ਚੱਲ ਕੋਈ ਨਹੀਂ, ਹੁਣ ਤਾਂ ਚਾਲੀ ਤੇ ਪਲੱਸ ਜਾਂ ਬੰਦਾ ਹੋ ਜਾਂਦਾ ਫਿਰ ਤਾਂ
ਲੈ ਲਾ।
ਲੈ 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 ਲੈ।
ਦਵਾਈਆਂ ਨਾਲੇ ਚੱਲਦਾ ਕੰਮ।
ਹਾਂਜੀ, ਬਸ।
ਨਹੀਂ ਤਾਂ ਹੈ।
ਇਹ ਸਮਾਂ ਹੀ ਇਦਾਂ ਦਾ ਆ ਗਿਆ, ਕੁਛ ਖਾਣ ਪੀਣ ਸਾਡੇ ਇਦਾਂ ਦੇ ਹੋ ਗਏ।
ਬਸ ਤਾਂ ਹੀ ਮੈਂ ਵੀ
ਹਾਂਜੀ ਹਾਂ ਹਾਂ ਸਹੀ ਗੱਲ।
ਮੈਂ ਵੀ ਕਹਾ ਮੈਨੂੰ ਪੈਂਤੀ ਮਾ ਲੱਗ ਜਾਣਾ, ਤਾਂ ਹੀ ਗੋਲੀਆਂ ਤੇ ਹੀ ਹੋਣਾ ਮੈਂ ਵੀ।
ਹਾਂ, ਇਹ ਤਾਂ ਤੇਰੇ ਹੱਥ 'ਚ ਆ, ਥੋੜੀ ਜਿਹੀ ਫਿਟਨੈਸ ਕਰੋ ਸਰੀਰ ਦੀ।
ਹਾਂ।
ਬਿਲਕੁਲ।
ਫਿਟਨੈਸ ਕਿਵੇਂ ਹੋਊਗੀ? ਫਿਟਨੈਸ ਨੇ ਤਾਂ ਚੱਕਰ ਲਿਆ ਪਏ।
ਬਸ ਮੇਰੇ ਪਰੇ ਗੱਲ ਲਿਆ ਕਰੋ, ਆਪਣੇ ਆਪ ਨੂੰ ਨਾ ਦੇਖਿਓ ਕੁਛ ਵੀ, ਆਪ ਖਾ ਖਾ ਕੇ ਉਹਦੇ ਕੁਆਂਟਲ ਦੀਆਂ ਮੈਨੂੰ ਕਿਹੜੇ ਨੂੰ ਹੱਥ ਕਰੀ ਜਾਓ।
ਨਾ ਬਾਈ, ਆਪਾਂ ਘਰ ਦਾ ਕੰਮ ਨਾ ਨਾ ਆਪਾਂ ਘਰ ਦਾ ਕੰਮ ਕਰਨਾ, ਆਪਾਂ ਨਹੀਂ ਚੱਕਰਾਂ 'ਚ ਘਰ ਦਾ ਕੰਮ ਕਰ ਸਕਦੇ ਫਿਰ। ਆਪਾਂ ਤਾਂ ਫਿਰ ਬੈੱਡ ਤੇ ਹੀ ਪਾਉਂਗੇ ਜੇ ਫਿਟਨੈਸ ਲੈਣੀ ਆ। ਕੰਮ ਵੀ ਸੋਹਣਾ ਹੁੰਦਾ, ਨਿਆਣੇ ਨਹੀਂ ਲੋਟ ਆਉਂਦੇ ਪਹਿਲਾਂ ਤਾਂ ਸਵੇਰੇ ਸਵੇਰੇ ਸਕੂਲ ਨੂੰ ਭੇਜਣ ਲਈ।
ਹਾਂ, ਹੋਰ ਨਿਆਣੇ, ਸੱਚੀ ਗੱਲ ਹੈ। ਹੋਰ ਸਵੇਰ ਨੂੰ ਕੰਮ ਛਿੜਦੇ ਵੀ ਜ਼ਿਆਦਾ ਏ। ਸਵੇਰ ਨੂੰ ਛਿੜਦੇ।
ਦਸ ਗਿਆਰਾਂ ਵਜੇ ਤੱਕ ਕਾ ਸਵੇਰ ਦਾ ਕੰਮ ਨਹੀਂ ਲੋਟ ਆਉਂਦਾ, ਸ਼ਾਮ ਨੂੰ ਹਜੇ ਘੱਟ ਹੁੰਦਾ।
ਤੜਕੇ ਚਾਰ ਵਜੇ ਉੱਠੋ, ਪੰਜ ਵਜੇ ਤੱਕ ਸੈਰ ਕਰੋ, ਬਸ ਕੰਮ ਤੁਹਾਡੇ ਜਿਹੜੇ ਕੰਮ ਆ ਉਹ ਸਰੀਰ ਵਾਸਤੇ ਨਹੀਂ ਕਰਦੇ ਆਪਾਂ, ਉਹ ਸਾਡੀ ਲੋੜ ਹੈ ਤਾਂ ਕਰਦੇ।
ਹਾਂਜੀ। ਮੇਰੇ ਨਾਲ ਜਾਊ ਕੌਣ?
ਜਿਹੜੀ ਸੈਰ ਕਰਨੀ ਹੈ ਉਹ ਕਰਨੀ ਆਪਣੇ ਸਰੀਰ ਵਾਸਤੇ ਆਪਾਂ ਨੇ, ਉਹਦੇ 'ਚ ਸਾਰੇ ਮਸਲ ਰਿਲੈਕਸ, ਦਿਮਾਗ ਰਿਲੈਕਸ, ਸਾਰਾ ਕੁਝ ਰਿਲੈਕਸ ਹੁੰਦਾ ਉਸ ਟਾਈਮ।
ਤੇ ਮੰਮਾ ਦੇ ਲਾ ਦੇ ਬਿੰਦੀ, ਮੰਮਾ ਦੇ ਲਾ ਦੇ।
ਵੀਡੀਓ 'ਚ ਰਿਕਾਰਡ ਹੋ ਰਿਹਾ ਹੁਣ ਵਿਕਰਮ ਸਿੰਘ ਦੇ ਸ਼ਬਦ, ਚਾਰ ਵਜੇ ਉੱਠ ਕੇ ਸੈਰ। ਕੱਲ ਨੂੰ ਵਿਕਰਮ ਸਿੰਘ ਨੂੰ ਮੈਂ ਚਾਰ ਵਜੇ ਹੀ ਠਾਲਣਾ, ਫਿਰ ਇਹਨੇ ਮੇਰੇ ਸ਼ਾਰਟ ਬਣਾਉਣਾ ਵੀ ਹਾਂ ਸੈਰ ਕਰ।
ਤਾਂ ਉੱਠਣਾ ਨਹੀਂ। ਹਾਂ, ਚਾਰ ਛੇ ਵਜੇ ਤਾਂ ਤੂੰ ਪਾਸੇ ਲੈਂਦੀ ਹੁੰਦੀ ਹੈ ਤੜਕੇ ਨੂੰ, ਪਰਦਾ ਕਰ ਦਿਓ ਜੀ, ਕਹਿੰਦੇ ਸੂਰਜ ਦੀ ਰੋਸ਼ਨੀ ਪੈਂਦੀ ਹੈ।
ਮੈਂ ਉੱਠ ਜਾਣਾ ਆਪ ਸਵੇਰੇ ਸਵੇਰੇ। ਭੈਣ ਜੀ ਟੂਹੀ ਹਿੱਲਦੀ ਨਹੀਂ, ਇਹਨਾਂ ਨੂੰ ਤਾਂ ਗੱਲਾਂ
ਹਾਂ,
ਬਾਬੇ ਤਾਂ ਚਾਰ ਵਜੇ ਹਿੱਲ ਜੂਗੀ,
ਆਉਂਦੀਆਂ, ਗੱਲਾਂ ਆਉਂਦੀਆਂ ਇਹਨਾਂ ਨੂੰ ਤਾਂ।
ਸੱਚੀ ਗੱਲ ਆ।
ਚਾਰ ਵਜੇ ਹਿੱਲ ਜੂਗੀ।
ਆ ਜਿਹੜਾ ਦੱਖਣ ਆ ਨਾ, ਪਾਸਾ ਵੀ ਨਹੀਂ ਲੈਣਾ, ਮੈਂ ਤਾਂ ਇੱਕ ਪਾਸੇ ਨੂੰ ਪਈ ਰਹਿੰਦੀ ਆ, ਇੰਨੀ ਢੂਹੀ ਦੁਖਦੀ ਆ ਮੇਰੀ। ਆ ਜੇ ਸੱਤ ਵੱਜੇ
ਤੂੰ ਮੈਨੂੰ ਠਾਲ ਦਿਆ ਕਰ, ਪਾਸਾ ਮੈਂ ਦਵਾ ਦੇ ਕਰੂਗਾ ਤੈਨੂੰ, ਮੈਨੂੰ ਕਹਿ ਤੂੰ ਪਾਸਾ ਦਵਾ ਤਾ।
ਆਪ ਉੱਠ ਕੇ ਦੋ ਵਜੇ ਤੱਕ ਫੋਨ ਦੇਖਣਾ ਹੈ, ਠੀਕ ਹੈ, ਚਾਰ ਪੰਜ ਕੁ ਵਜੇ ਸੌਂ ਜਾਣਾ।
ਹਾਂ,
ਹਾਂ।
ਅੱਜ ਸਾਢੇ ਸੱਤ ਉੱਠੇ ਆ।
ਸਾਢੇ ਸੱਤ ਉੱਠਿਆ ਮੈਂ, ਟਾਈਮ ਸਹੀ ਸਹੀ ਲਾ ਲਾ। ਮੈਂ ਕਿੰਨੇ ਵਜੇ ਖੇਤ 'ਚ ਫਿਰਦਾ ਤਾ ਭਈਆਂ ਕੋਲ ਪਤਾ?
ਛੇ ਵਜੇ,
ਸੱਤ ਵਜੇ ਮੈਂ ਉੱਥੇ ਸਕੂਟਰੀ ਲੈ ਕੇ ਭਈਆਂ ਕੋਲ ਪਹੁੰਚ ਗਿਆ ਤਾਂ ਵੀ ਜੌਂ ਕੱਢਣੇ ਆ।
ਛੇ ਵਜੇ ਉੱਠੇ, ਉਹ ਸਾਢੇ ਛੇ ਉੱਠੇ ਥੇ, ਰੀਤ ਨੂੰ ਠਾਲਿਆ ਤਾਂ ਸਾਢੇ ਛੇ।
ਫੇਰ ਊਈਂ ਬਿਨਾਂ ਮਤਲਬ ਦੇ ਫੇਰ ਗੱਲ ਛੱਡ ਦੇਣੀ ਵਿੱਚ।
ਉਹ ਚਲੋ ਕੋਈ ਨਾ, ਉੱਠ ਗਏ ਹੁਣ ਤੁਸੀਂ ਆ ਗਏ,
ਕੱਲ ਉੱਠੇ ਤੇ ਸਾਢੇ ਸੱਤ।
ਇਹਦਾ ਜ਼ਿਮੀਂਦਾਰ ਆ ਜੀ।
ਚੱਲੀ ਜਾਣਾ।
ਇਹਦਾ ਇੱਕ ਜੈਸਮੀਨ ਤੰਗ ਆ, ਉਹਨੂੰ ਦਵਾਈ ਦਵਾ ਲਿਆ, ਮਿਲਦੇ ਆ ਤੁਹਾਨੂੰ, ਦੇਖਦੇ ਕਿਆ ਕਿਆ ਪ੍ਰੋਗਰਾਮ ਬਣਦਾ।
ਇਹ ਤਾਂ ਇੱਕਣੇ ਚੱਲੀ ਜਾਣਾ।
ਨਾ ਚੱਲੇ ਜੀ ਚੱਲੇ, ਹੁਣ ਦਵਾਈ ਲਈਏ ਪਹਿਲਾਂ।
ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ।
ਤੇ ਇੱਥੇ ਕਰਾਂਗੇ ਜੀ ਅਰਦਾਸਾਂ ਬੇਨਤੀਆਂ ਸਭ ਦੀ ਚੜ੍ਹਦੀ ਕਲਾ ਦੀ ਆ ਤੇ ਦੇਹ ਅਰੋਗਤਾ ਦੀਆਂ ਜੀ। ਤੇ ਨਾਲੇ ਜਿਹੜਾ ਉਹ ਸਾਡੀ ਭੈਣ ਨਾਲ ਵਰਤਾਰਾ ਹੋਇਆ ਜੀ, ਵੀ ਮਹਾਰਾਜ ਭਾਈ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ, ਘਰਦਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਜਿਨ੍ਹਾਂ ਨੇ ਵੀ ਇਹ ਭਾਈ ਪਾਪ ਕਮਾਇਆ ਉਹਨਾਂ ਨੂੰ ਸਜ਼ਾ ਡਨ, ਜੋ ਵੀ ਮਤਲਬ ਕਹਿਣ ਦਾ ਭਾਵ ਇਨਸਾਫ ਮਿਲ ਜਾਵੇ ਕੁੜੀ ਨੂੰ, ਜੋ ਵੀ ਉਹਦੇ ਨਾਲ ਵਾਪਰਿਆ। ਤੇ ਤੁਸੀਂ ਹੁਣ ਬਲੌਗ ਨਾਲ ਬਣੇ ਰਹੋ ਜੀ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ।